ਜੋ ਦਲ ਬਦਲੀਆਂ ਦਾ ਦਲਪਣਾ ਸ਼ੁਰੂ ਕੀਤਾ ਹੋਇਆ, ਮੈਂ ਹੁਣ ਆਪਣੀ ਹਰ ਗੱਲਬਾਤ ਵਿੱਚ ਦਲ ਬਦਲੂ ਕਹਿਣ ਲੱਗ ਪਿਆ, ਕਿਉਂਕਿ ਕੋਈ ਬਚਿਆ ਹੀ ਨਹੀਂ ਹੈਗਾ। ਨਾਮ ਤਾਂ ਲਓ ਤੁਸੀਂ ਜਿਹਨੇ ਦਲ ਨਾ ਬਦਲਿਆ ਹੋਵੇ। ਤੇ ਇਹਨਾਂ ਕੋਲ ਫੇਸ ਨਾ ਕੋਈ ਹੈਗਾ, ਕਰਪਟ ਹੈਗੇ ਸਾਰੇ। ਜਿੰਨਾ ਪੰਜਾਬ ਦੀ ਬਰਬਾਦੀ ਹੋਈ ਹੈ ਉਹਦੇ ਸਭ ਬਰਾਬਰ ਦੇ ਜ਼ਿੰਮੇਵਾਰ ਆ, ਜਿਹੜੇ ਮਰਜ਼ੀ ਆ ਜਾਣ। ਅੱਜ ਦੀ ਡੇਟ ਜੇ ਪੋਲਿਟਿਕਸ ਕਰਨੀ ਹੋਵੇ ਇਹਨਾਂ ਵਾਲੀ, ਉਹ ਸਭ ਤੋਂ ਸੌਖੀ ਹੈ। ਬਈ ਜਿੰਨੇ ਆਜ਼ਾਦ ਲੋਕ ਜਿੱਥੋਂ ਖੜਦੇ ਆ, ਇਹਨਾਂ ਤੋਂ ਜਿਹੜੇ ਲੁਟੇਰਿਆਂ ਦੇ ਸਾਹਮਣੇ ਤਾਂ ਠੀਕ ਹੀ ਹੋਣਗੇ।
ਨਵਿਆਂ ਵਿੱਚੋਂ ਲੱਖਾ ਸਿਧਾਣਾ ਜਦੋਂ ਆਪਣੀ ਪ੍ਰਚਾਰ ਸ਼ੁਰੂ ਕਰਦੇ ਨੇ, ਆਪਣੀਆਂ ਰੈਲੀਆਂ ਸ਼ੁਰੂ ਕਰਦੇ ਨੇ, ਤੁਹਾਡੇ ਵੱਲੋਂ ਇਸ਼ਾਰਾ ਦੇ ਦਿੱਤਾ ਗਿਆ ਸੀਗਾ ਕਿ ਕਿਤੇ ਇਹ ਪੋਲੀਟੀਕਲੀ ਇਨਫਲੂਐਂਸਡ ਰੈਲੀਆਂ ਹੋ ਸਕਦੀਆਂ ਨੇ। ਹੁਣ ਤੁਸੀਂ ਵੀ ਤਾਂ ਉਹੀ ਕੁਝ ਹੀ ਕਰ ਰਹੇ ਹੋ। ਬਲਵਿੰਦਰ ਸੇਖੋਂ ਨੇ ਕੋਈ ਸੌਖਾ ਬਦਲ ਲੱਭ ਲਿਆ ਕਿ ਇੱਥੋਂ ਚੋਣ ਲੜ ਦਾਂਗਾ, ਮੈਨੂੰ ਕੁਰਸੀ ਛੇਤੀ ਮਿਲ ਜੂਗੀ, ਜਿਵੇਂ ਲੋਕ ਕਹਿੰਦੇ ਕਿ ਹੁਣ ਬਲਵਿੰਦਰ ਸੇਖੋਂ ਕੁਰਸੀ ਪਿੱਛੇ ਹੋ ਗਏ ਆ।
ਕੁਰਸੀ ਪਿੱਛੇ ਕੌਣ ਨਹੀਂ ਹੈਗਾ? ਪਰ ਮੈਂ ਜੇ ਕਹਾਂ ਵੀ ਮੈਂ ਕੁਰਸੀ ਪਿੱਛੇ ਨਹੀਂ, ਕਿਸੇ ਨੇ ਮੰਨਣਾ। ਠੀਕ ਹੈ, ਕੁਰਸੀ ਪਿੱਛੇ ਸਹੀ, ਕੁਰਸੀਆਂ ਆਫਟਰ ਆਲ ਤੁਸੀਂ ਚੋਰਾਂ ਡਾਕੂਆਂ ਵਾਸਤੇ ਰੱਖੀਆਂ। ਅੱਜ ਬਿੱਟੂ ਨੂੰ ਲੈ ਲਓ, ਠੀਕ ਹੈ, ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਉਹਦੇ ਗੁਣ ਗਾਈ ਜਾਂਦਾ। ਕੈਪਟਨ ਨੂੰ ਲੈ ਲਓ, ਜਾਖੜ ਲੈ ਲਓ, ਨਵਜੋਤ ਸਿੱਧੂ, ਦੱਸੋ ਤੁਸੀਂ ਆਪਦੀ ਮਾਂ ਦਾ ਪੁੱਤ ਹੈ ਕਿਹੜਾ? ਪਿਛਲੇ 30 ਸਾਲ ਦਾ ਲਾ ਲਈਏ ਉਹਨਾਂ ਦਾ, ਦੋ ਸਰਕਾਰਾਂ ਦਾ, 2 ਸਾਲ ਦਾ ਇਹਨਾਂ ਦਾ ਲਾ ਲਈਏ, ਜਿੰਨਾ ਥੁੱਕ ਕੇ 2 ਸਾਲਾਂ 'ਚ ਇਹਨਾਂ ਨੇ ਚੱਟ ਲਿਆ, ਉਹਨਾਂ ਦਾ ਕਿਸੇ ਨੇ ਚੱਟਿਆ ਹੀ ਨਹੀਂ ਹੈਗਾ। ਜਿਹਨੂੰ ਪਿਓ ਨਾ ਪਤਾ ਹੋਵੇ ਕਿੰਨੇ ਹੁੰਦੇ ਆ ਅਸੀਂ, ਇਹਨਾਂ ਦੀ ਮਾਂ ਦਾ ਨਹੀਂ ਪਤਾ ਇਹਨਾਂ ਨੂੰ, ਇਹਨਾਂ ਤੋਂ ਕੁਐਸਚਨ ਕਰੋ। ਦੇਖੋ ਇਹ ਪੋਲੀਟੀਸ਼ੀਅਨ ਜਿਹੜੇ ਹੈਗੇ ਆ, ਬਿੱਟੂ ਹੋਇਆ ਹੋਰ, ਨਾਮ ਤਾਂ ਲਓ ਨਾ। ਬਿੱਟੂ ਤਾਂ ਹੁਣ ਤਾਜ਼ਾ ਤਾਜ਼ਾ ਗਿਆ ਕਰਕੇ ਇਹਦੇ ਜੁੱਤੀਆਂ ਵੱਧ ਪੈ ਰਹੀਆਂ। ਨਾਲੇ ਇਹ ਡੈੱਡ ਬੋਡੀਆਂ ਹੈਗੀਆਂ, ਇਹ ਮੁਰਦਾ ਲਾਸ਼ਾਂ, ਇਹਨਾਂ ਦਾ ਕੀ ਵੈਲਿਊ? ਕੱਲ੍ਹ ਮੈਂ ਸੁਣ ਰਿਹਾ ਸੁਖਬੀਰ ਬਾਦਲ ਨੂੰ, ਕਹਿੰਦਾ ਜੀ ਨੈਸ਼ਨਲ ਪਾਰਟੀਆਂ ਨੇ ਲੁੱਟ ਲਿਆ, ਤੇ ਤੁਸੀਂ ਕਿੱਥੇ ਸੀ ਨਾਲ?
ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਇਹਨਾਂ ਚੋਣਾਂ ਨੂੰ ਲੈ ਕੇ ਫਿਲਹਾਲ ਪੰਜਾਬ ਦੇ ਵਿੱਚ ਘਮਸਾਨ ਮੱਚਿਆ ਹੋਇਆ। ਪੰਜਾਬ ਇਸ ਕਰਕੇ ਕਿਉਂਕਿ ਪੰਜਾਬ ਸੂਬਾ ਇਹੋ ਜਿਹਾ ਜਿਹੜਾ ਬਾਕੀ ਪੂਰੇ ਦੇਸ਼ ਚੋਂ ਅਲੱਗਾ ਔਰ ਇਹਦੀ ਸਿਆਸਤ ਵੀ ਥੋੜ੍ਹੀ ਜਿਹੀ ਅਲੱਗਾ ਚੱਲਦੀ ਹੈ। ਇਸੇ ਵਾਸਤੇ ਇਸ ਸੂਬੇ ਦੇ ਵਿੱਚ ਸਿਆਸਤ ਕੁਝ ਵੱਖਰੇ ਪੱਧਰ ਤੇ ਉੱਭਰਦੀ ਨਜ਼ਰ ਆ ਰਹੀ ਹੈ। ਭਾਵੇਂ ਕਿ ਸਿਆਸੀ ਘਮਸਾਨ ਹੈ, ਪਰ ਇਸ ਦੇ ਵਿੱਚ ਇੱਕ ਹੋਰ ਨਾਮ ਉੱਭਰ ਕੇ ਸਾਹਮਣੇ ਆ ਰਿਹਾ। ਲੁਧਿਆਣੇ ਦੇ ਵਿੱਚ ਮੌਜੂਦ ਹਾਂ ਔਰ ਬਲਵਿੰਦਰ ਸਿੰਘ ਸੇਖੋਂ ਹੋਣਾਂ ਤੋਂ ਮੁਰਾਦ ਹੈ ਉਹ ਸੰਗਰੂਰ ਤੋਂ ਲੋਕ ਸਭਾ ਚੋਣ ਲੜਨ ਜਾ ਰਹੇ ਨੇ। ਲੁਧਿਆਣਾ ਨਹੀਂ, ਸੰਗਰੂਰ। ਔਰ ਇਸ ਤਰ੍ਹਾਂ ਕਿਉਂ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਿਆਸੀ ਸਮੀਕਰਨ ਹਰ ਇੱਕ ਚੀਜ਼ ਜਾਣਦੇ ਹਾਂ। ਸੇਖੋਂ ਸਾਹਿਬ, ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ।
ਸੰਗਰੂਰ ਹੀ ਕਿਉਂ, ਲੁਧਿਆਣਾ ਕਿਉਂ ਨਹੀਂ? ਲੁਧਿਆਣਾ ਤਾਂ ਤੁਹਾਡਾ ਆਪਣਾ ਖੈਰ ਹਲਕਾ ਹੈਗਾ।
ਤਾਂ ਮੈਂ ਕਹਿਣਾ ਚਾਹੁੰਦਾ ਹਾਂ ਕਿ ਹਲਕੇ ਦੀ ਗੱਲ ਨਹੀਂ ਹੁੰਦੀ, ਅਸੀਂ ਕੋਈ ਇਸ ਸਟੇਟ ਤੋਂ ਬਾਹਰਲੇ ਨਹੀਂ ਹੈਗੇ। ਮੈਂ ਡਿਸਟ੍ਰਿਕਟ ਮੁਕਤਸਰ ਨੂੰ ਬਿਲੋਂਗ ਕਰਦਾ, ਜੇ ਲੁਧਿਆਣੇ ਆ ਕੇ ਰਹਿਣ ਲੱਗ ਪਿਆ ਤਾਂ ਲੁਧਿਆਣਾ ਹੋ ਗਿਆ। ਪਹਿਲਾਂ ਅਸੀਂ ਜਲੰਧਰ ਨੌਕਰੀ ਕਰਦੇ ਰਹੇ ਹਾਂ, ਤੇ ਇਹਦੇ ਨਾਲ ਕੋਈ ਬਹੁਤਾ ਕੰਸਰਨ ਨਹੀਂ ਕਿ ਅਸੀਂ ਕਿਤੇ ਬਾਹਰਲੇ ਸਟੇਟ ਤੋਂ ਆਏ ਹੋਈਏ। ਬਾਕੀ ਜਿਹੜਾ ਸੰਗਰੂਰ ਦਾ ਬੇਸਿਕ ਕਰੈਕਟਰ ਆ, ਉੱਥੇ ਮੋਸਟਲੀ ਜਿਹੜਾ ਹੈਗਾ ਬਾਹਰਲੇ ਲੋਕ ਹੀ ਉੱਥੇ ਆ ਕੇ ਜਿੰਨੀ ਵਾਰੀ ਵੀ ਰਿਪਰੈਜ਼ੈਂਟੇਸ਼ਨ ਹੋਈ ਮੋਸਟਲੀ ਬਾਹਰੋਂ ਲੋਕ ਆ ਕੇ ਉੱਥੋਂ। ਇਹਦਾ ਮਤਲਬ ਹੈ ਕਿ ਲੋਕਾਂ ਦੇ ਵਿੱਚ ਵਿਜ਼ਨ ਹੈ, ਨਾ ਕਿ ਇਸ ਗੱਲ ਦਾ ਕਿ ਹਾਂ ਕੌਣ ਕਿੱਥੋਂ ਆਇਆ। ਬੇਸ਼ੱਕ ਧੋਖੇ ਹੋਏ ਹੁਣ ਤੱਕ ਸੰਗਰੂਰ ਵਾਲਿਆਂ ਨਾਲ ਵੀ, ਕਿਸੇ ਵੀ ਮਤਲਬ ਹੁਣ ਤੱਕ ਦੇ ਇਲੈਕਟਡ ਬੰਦੇ ਨੇ ਉਹਨਾਂ ਦਾ ਉਹ ਮੁੱਲ ਨਹੀਂ ਮੋੜਿਆ ਜਿਸ ਤਰੀਕੇ ਨਾਲ ਉਹਨਾਂ ਨੇ ਮਾਣ ਕੀਤਾ ਲੋਕਾਂ ਨੂੰ ਗਿਆ ਦਾ। ਤੋ ਫਿਰ ਇਸ ਦੇ ਬਾਵਜੂਦ ਵੀ ਲੋਕ ਬਾਹਰ ਤਾਂ ਕਰਦੇ ਨਾ। ਤੁਸੀਂ ਵੇਖੋ, ਸਰਕਾਰ ਅਜੇ ਆਈ ਸੀਗੀ, ਉਦੋਂ ਪਹਿਲਾਂ ਦੋ ਵਾਰੀ ਐਮਪੀ ਬਣਾਇਆ ਸੀਗਾ ਇਹਨੂੰ ਮਾਨ ਨੂੰ, ਫਿਰ ਉਹ ਸੀਐਮ ਤੱਕ ਮਤਲਬ ਪਹੁੰਚਾ ਦਿੱਤਾ ਗਿਆ, ਫਿਰ 4 ਮਹੀਨਿਆਂ ਬਾਅਦ ਕਿਵੇਂ ਬਦਲ ਲਿਆਂਦਾ ਗਿਆ। ਇਸ ਕਰਕੇ ਉਹ ਲੋਕ ਜਿਹੜੇ ਹੈਗੇ ਰੈਵੋਲੂਸ਼ਨਰੀ ਹੈ, ਜਾਗਦੇ ਹੈ। ਵੱਡਾ ਰੀਜ਼ਨ ਹੈਗਾ ਇਹ। ਨਹੀਂ ਮੈਂ ਕਹਿੰਦਾ ਕਿ ਸਾਰਾ ਪੰਜਾਬ ਸੁੱਤਾ ਹੋਇਆ, ਪਰ ਉਹਦੇ ਵਿੱਚੋਂ ਇੱਕ ਪਾਰਟ ਹੈਗਾ। ਜਿਵੇਂ ਤੁਸੀਂ ਹੁਣੇ ਕਿਹਾ ਕਿ ਪੰਜਾਬ ਦੀ ਪੋਲਿਟਿਕਸ ਵੱਖਰੀ ਹੁੰਦੀ ਹੈ, ਤਾਂ ਪੰਜਾਬ ਦੇ ਵਿੱਚ ਸੰਗਰੂਰ ਦੀ ਪੋਲਿਟਿਕਸ ਵੱਖਰੀ ਹੈਗੀ ਹੈ। ਤਾਂ ਸੰਗਰੂਰ ਦੇ ਵਿੱਚ ਆਵਾਜ਼ ਜਿਹੜੀ ਹੈਗੀ ਹੈ ਇੱਕ ਮਾਸਿਸ ਤੱਕ ਜਾਂਦੀ ਹੈ ਔਰ ਉੱਥੋਂ ਦਾ ਪਿਛੋਕੜ ਜਿਹੜਾ ਹੈਗਾ, ਜਿਹੜਾ ਪੇਂਡੂਪਣਾ ਜੀ, ਪੇਂਡੂਪੁਣੇ ਦਾ ਭਾਵ ਮੇਰਾ ਅਨਪੜ੍ਹਤਾ ਤੋਂ ਨਹੀਂ ਹੈ, ਪੇਂਡੂਪਣਾ ਸਾਡਾ ਜਿਹੜਾ ਸਮਾਜ ਟੁੱਟ ਗਿਆ ਸਾਡਾ, ਉਹਦੇ ਵਿੱਚ ਬਹੁਤ ਵੱਡੀ ਇੱਕ ਲਾਸ ਹੋਇਆ। ਉਹਦੇ ਵਿੱਚ ਸਾਡੇ ਸਮਾਜ ਦੇ ਵਿੱਚ ਇਹ ਆਪਣਾਪਣ, ਪਰਿਵਾਰਪੁਣਾ, ਪੇਂਡੂਪੁਣਾ ਵੀ ਕਿਹਾ ਜਾ ਸਕਦਾ, ਜਿਹੜਾ ਕਿ ਉੱਥੋਂ ਦੇ ਸ਼ਹਿਰਾਂ ਵਿੱਚ ਵੀ ਅੱਜ ਮੌਜੂਦ ਹੈ। ਅੱਜ ਸੰਗਰੂਰ ਦੇ ਏਰੀਏ ਦੇ ਜਿੰਨੇ ਵੀ ਸ਼ਹਿਰ ਹੈ, ਉਹਦੇ ਵਿੱਚ ਜਿਹੜਾ ਪੇਂਡੂ ਟੱਚ ਜਿਹੜਾ ਹੈਗਾ ਲੋਕਾਂ ਦੇ ਵਿੱਚ ਹੈਗਾ, ਭਾਵੇਂ ਉਹ ਕਿਸੇ ਕਾਸਟ ਨੂੰ ਬਿਲੋਂਗ ਕਰਦੇ ਹੋਣ। ਤਾਂ ਉਹ ਬਿਲਕੁਲ ਜਿਹੜਾ ਹੈਗਾ, ਜੇ ਆਪਾਂ ਕੰਪੇਅਰ ਕਰੀਏ ਸ਼ਹਿਰੀਕਰਨ ਨਾਲ, ਤੁਸੀਂ ਲੁਧਿਆਣੇ ਦੀ ਗੱਲ ਹੀ ਕਰ ਲਓ, ਜਿਵੇਂ ਲੁਧਿਆਣੇ ਬੈਠਾ, ਇੱਥੇ ਦੇ ਵਪਾਰੀ ਲੋਕ ਜਿਹੜੇ ਖਾਸ ਤੌਰ ਤੇ ਇੰਡਸਟਰੀ ਲੋਕ, ਪੈਸੇ ਦੀ ਖੇਡ ਹੈ, ਕਲੋਨੀਆਂ ਕੁਝ, ਪਰ ਪੈਸੇ ਤੋਂ ਬਿਨਾਂ ਤੀਸਰੀ ਗੱਲ ਹੀ ਕੋਈ ਨਹੀਂ ਹੈਗੀ। ਤੇ ਇੱਥੇ ਜੇ ਕੋਈ ਚੇਂਜ ਦੀ ਆਪਾਂ ਗੱਲ ਕਰੀਏ ਕਿ ਲੁਧਿਆਣੇ ਵਰਗੇ ਸ਼ਹਿਰ ਤੋਂ, ਕਿਸੇ ਹੋਰ ਅੰਮ੍ਰਿਤਸਰ ਤੋਂ, ਜਲੰਧਰ ਤੋਂ, ਇਹਨਾਂ ਸ਼ਹਿਰਾਂ ਤੋਂ ਉੱਠੂਗੀ ਨਹੀਂ, ਉਹ ਸੰਗਰੂਰ ਦਾ ਇਲਾਕਾ ਹੀ ਦਿਖਾਈ ਦਿੰਦਾ। ਕਿਉਂਕਿ ਅਸੀਂ ਇਹ ਮੈਂ ਜਿਹੜਾ ਡਿਸੀਜਨ ਲੈ ਰਿਹਾ ਕਿ ਮੈਂ ਕੋਈ ਪੋਲਿਟਿਕਸ ਥੋੜਾ ਕਰ ਰਿਹਾ। ਪੋਲਿਟਿਕਸ ਕਰਨੀ ਹੁੰਦੀ ਤਾਂ ਫਿਰ ਸਾਰੇ ਬੈਠੇ ਆ, ਜਿੱਥੋਂ ਮਰਜ਼ੀ ਟਿਕਟ ਲੈ ਲਓ ਇਹਨਾਂ ਕੋਲ। ਅੱਜ ਇਹਨਾਂ ਕੋਲ ਚਿਹਰੇ ਹੀ ਨਹੀਂ ਹੈਗੇ। ਜੋ ਦਲ ਬਦਲੀਆਂ ਦਾ ਦਲਪਣਾ ਸ਼ੁਰੂ ਕੀਤਾ ਹੋਇਆ, ਮੈਂ ਹੁਣ ਆਪਣੀ ਹਰ ਗੱਲਬਾਤ ਵਿੱਚ ਦਲ ਬਦਲੂ ਕਹਿਣ ਲੱਗ ਪਿਆ ਇਹਨਾਂ ਨੂੰ, ਕਿਉਂਕਿ ਕੋਈ ਬਚਿਆ ਹੀ ਨਹੀਂ ਹੈਗਾ। ਨਾਮ ਤਾਂ ਲਓ ਤੁਸੀਂ ਜਿਹਨੇ ਦਲ ਨਾ ਬਦਲਿਆ ਹੋਵੇ। ਤੇ ਇਹਨਾਂ ਕੋਲ ਫੇਸ ਨਾ ਕੋਈ ਹੈਗਾ, ਕਰਪਟ ਹੈਗੇ ਸਾਰੇ। ਜਿੰਨਾ ਪੰਜਾਬ ਦੀ ਬਰਬਾਦੀ ਹੋਈ ਹੈ ਉਹਦੇ ਸਭ ਬਰਾਬਰ ਦੇ ਜ਼ਿੰਮੇਵਾਰ ਆ, ਜਿਹੜੇ ਮਰਜ਼ੀ ਆ ਜਾਣ। ਤੇ ਅੱਜ ਦੀ ਡੇਟ ਜੇ ਪੋਲਿਟਿਕਸ ਕਰਨੀ ਹੋਵੇ ਇਹਨਾਂ ਵਾਲੀ ਤਾਂ ਸਭ ਤੋਂ ਸੌਖੀ ਹੈ। ਇਸ ਕਰਕੇ ਉਹ ਪੋਲਿਟਿਕਸ ਨਹੀਂ ਕਰਨੀ, ਕਰਨੀ ਬਿਲਕੁਲ ਡਿਫਰੈਂਟ ਕਰਾਂਗੇ। ਇਹਨਾਂ ਸਾਰੀਆਂ ਪਾਰਟੀਆਂ ਨੂੰ ਕਾਰਨਰ ਕਰਨ ਵਾਸਤੇ ਉਹ ਇਲੈਕਸ਼ਨ ਜਿਹੜਾ ਹੈਗਾ ਲੜ ਕੇ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ। ਕੋਈ ਇਲੈਕਸ਼ਨ ਜਿਹੜੇ ਹੁੰਦੇ ਸਾਰੇ ਲੜਨ ਵਾਸਤੇ ਵੀ ਕੁਝ ਲੜੇ ਜਾਂਦੇ, ਜਿੱਤਣ ਵਾਸਤੇ ਨਹੀਂ ਹੁੰਦੇ। ਮੈਨੂੰ ਵੀ ਪਤਾ ਕਿ ਜਿੱਤ ਦੀਆਂ ਗੱਲਾਂ ਜੇ ਮੈਂ ਉੱਥੇ ਸੋਚਾਂ ਤਾਂ ਬਹੁਤ ਦੂਰ ਦੀਆਂ, ਪਰ ਫਿਰ ਵੀ ਇੱਕ ਬਹੁਤ ਵੱਡਾ ਹੁੰਗਾਰਾ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਸਟੇਟ ਦੀ ਇਲੈਕਸ਼ਨ ਦਾ ਜਿਹੜਾ ਹੈਗਾ ਉਹ ਸਭ ਤੋਂ ਇੰਪੋਰਟੈਂਟ ਹੈਗਾ। ਪਹਿਲਾਂ ਤਾਂ ਲੱਗਦਾ ਸੀ ਕਿ 27 ਚ ਇਲੈਕਸ਼ਨ ਆਉਣਗੇ, ਪਰ ਜਿਸ ਤਰ੍ਹਾਂ ਦੇ ਹਾਲਾਤ ਹੁਣ ਲੱਗ ਰਹੇ ਸਰਕਾਰ ਦੇ ਆ, ਹੁਣ ਚਲੋ ਲੱਗ ਗਿਆ ਇਲੈਕਸ਼ਨ ਕੋਡ ਤੇ, ਹੁਣ ਥੋੜਾ ਜਿਹਾ ਇਹ ਟਾਰਗੇਟ ਘੱਟ ਹੋਏ ਵੇ। ਜਿਸ ਤਰ੍ਹਾਂ ਦੀਆਂ ਹੁਣ ਪਿੱਛੇ 2 ਸਾਲਾਂ ਦੇ ਵਿੱਚ ਇਹਨਾਂ ਨੇ ਹਾਲਾਤ ਪੰਜਾਬ ਸਟੇਟ ਦੇ ਬਣਾਏ ਆ, ਜਿੰਨੀ ਕਰਪਸ਼ਨ ਹੋਈ ਵੀ ਹੈ ਸਾਰੇ ਪਾਰਟਸ ਤੇ, ਜਿਹੜੇ ਹਾਲਾਤ ਮਤਲਬ ਉਹਨਾਂ ਨੇ ਦੂਜੀਆਂ ਪੁਰਾਣੀਆਂ ਪਾਰਟੀਆਂ ਨੂੰ ਚੰਗਾ ਸਾਬਤ ਕਰਨ ਦੀ ਕੋਸ਼ਿਸ਼ ਕਰਨ ਲੱਗੇ ਹੋਏ ਆ। ਤਾਂ ਸਾਡਾ ਬੇਸਿਕਲ ਮੋਟਿਵ ਹੈਗਾ ਕਿ ਇਹ ਤਾਂ ਜਿਹੜੇ ਹੈਗੇ ਸਾਹਮਣੇ ਦਿਖ ਗਏ ਬੜੇ ਬੜੇ ਲੋਕਾਂ ਦੇ ਜਿਨ੍ਹਾਂ ਨੇ ਬਹੁਤ ਵੱਡਾ ਧੋਖਾ ਕੀਤਾ ਤੇ ਸਟੇਟ ਨੂੰ ਮਤਲਬ ਬਹੁਤ ਨੁਕਸਾਨ ਕੀਤਾ। ਮੈਂ ਕਹਿੰਦਾ ਇੱਕ ਭਲਾ ਹੋਇਆ, ਜੇ ਇਹਨਾਂ ਦੀ ਸਰਕਾਰ ਨਾ ਆਈ ਹੁੰਦੀ ਤਾਂ ਸਾਨੂੰ ਇਹ ਭੁਲੇਖੇ ਰਹਿਣੇ ਸੀ। ਇਸੇ ਤਰੀਕੇ ਨਾਲ ਮੈਂ ਜਿੱਥੇ ਸੰਗਰੂਰ ਵਗੈਰਾ 'ਚ ਵੀ ਜਾਂਦਾ, ਮੈਂ ਕਹਿੰਦਾ ਵੀ ਨਵੇਂ ਲੋਕਾਂ ਦੇ ਇਤਬਾਰ ਕਰੋ। ਹੁਣ ਸਾਡੇ ਕੋਲ ਆਪਸ਼ਨ ਕੋਈ ਨਹੀਂ, ਦੋ ਪਾਰਟੀਆਂ ਤੁਸੀਂ ਨਕਾਰਤੀਆਂ, ਤੀਜੀ ਪਾਰਟੀ ਤੁਸੀਂ ਸਾਹਮਣੇ ਲੈ ਆਂਦੀ, ਉਹਨੇ ਫਿਰ ਉਸ ਤੋਂ ਵੱਡਾ ਧੋਖਾ ਕੀਤਾ। ਤਾਂ ਆਫਟਰ ਆਲ ਤਾਂ ਤੁਸੀਂ ਮਤਲਬ ਕਿਸੇ ਤੇ ਇਤਬਾਰ ਕਰੋਗੇ ਨਾ। ਜੇ ਇਤਬਾਰ ਕਰਦੇ ਜਾਵਾਂਗੇ ਕਿਤੇ ਤਾਂ ਕੁਝ ਲੋਕ ਚੰਗੇ ਉੱਠਣਗੇ। ਅੱਜ ਸਟੇਟ ਦੀ ਹਾਲਤ ਇੰਨੀ ਮਾੜੀ ਹੈ, ਇਹਦੇ ਵਿੱਚ ਅੱਜ ਇਹ ਬੇਸ਼ਰਮੀ ਦੇ ਨਾਲ ਸਿਰਫ ਕੁਰਸੀਆਂ ਵਾਸਤੇ, ਅਜੇ ਤਾਂ 13 ਸੀਟਾਂ ਦੀ ਗੱਲ ਹੀ ਹੈ, ਜਿਹੜਾ ਐਮਪੀ ਦੀ ਚੋਣ ਹੈ, ਭਾਵੇਂ ਬਹੁਤ ਵੱਡੀ ਗੱਲ ਹੁੰਦੀ ਹੈ ਸੈਂਟਰ ਵਿੱਚ ਜਾ ਕੇ, ਦਿੱਲੀ ਵਿੱਚ ਜਾ ਕੇ ਆਪਣੀ ਆਵਾਜ਼ ਉਠਾਉਣੀ, ਪਰ ਕਦੇ ਕਿਸੇ ਨੇ ਉਠਾਈ ਤਾਂ ਹੈ ਨਹੀਂ, ਗਾਂਹ ਕਿਵੇਂ ਉਮੀਦ ਕਰ ਲਾਂਗੇ ਇਹਨਾਂ ਤੋਂ? ਪਰ ਕੁਝ ਲੋਕ ਜੇ ਨਵੇਂ ਇਸ ਯੋਗ ਹੋ ਜਾਣਗੇ ਜਾਂ ਮਤਲਬ ਲੋਕਾਂ ਦਾ ਜਿਹੜਾ ਹੈਗਾ ਪਿੱਛੇ ਇਕੱਠ ਖੜਾ ਹੋ ਕੇ ਉਹਨਾਂ ਨੂੰ ਇਸ ਯੋਗ ਕਰ ਦਊਗਾ, ਤਾਂ ਨਵਾਂ ਤਜਰਬਾ ਕਰਨ ਤੋਂ ਇਲਾਵਾ ਸਾਡੇ ਕੋਲ ਚਾਰਾ ਕੋਈ ਨਹੀਂ। ਮੈਂ ਤਾਂ ਸਾਰੀ ਮਤਲਬ ਸਟੇਟ ਦੇ ਵਿੱਚ ਹੀ ਅਪੀਲ ਕਰੂੰਗਾ ਕਿ ਜਿੰਨੇ ਆਜ਼ਾਦ ਲੋਕ ਜਿੱਥੋਂ ਖੜਦੇ ਆ, ਉਹਨਾਂ ਚੋਂ ਇਹਨਾਂ ਤੋਂ ਤਾਂ ਸਾਰੇ ਚੰਗੇ ਹੋਣਗੇ ਨਾ, ਇਹਨਾਂ ਤੋਂ ਜਿਹੜੇ ਲਟੇਰਿਆਂ ਦੇ ਸਾਹਮਣੇ ਤਾਂ ਠੀਕ ਹੀ ਹੋਣਗੇ। ਤੋਂ 13 ਦੇ 13 ਮੈਂ ਆਪਣਾ ਬਦਲ ਵੀ ਪੇਸ਼ ਕਰਦਾ। ਉਸ ਤੋਂ ਬਾਅਦ ਇਹ ਵੀ ਕਹਿੰਦਾ ਸੰਗਰੂਰ ਵਾਲਿਆਂ ਨੂੰ ਵੀ ਹੋ ਸਕਦਾ ਉੱਥੇ ਆਜ਼ਾਦ ਕੋਈ ਹੋਰ ਚੰਗੇ ਖੜੇ ਹੋ ਜਾਣ, ਮੈਥੋਂ ਵੀ ਚੰਗਾ ਕੋਈ ਚਿਹਰਾ ਉੱਥੇ ਆਵੇ, ਉਹਨੂੰ ਪਾ ਦਿਓ ਵੋਟ। ਨੋਟਾ ਤੁਹਾਡੀ ਆਪਸ਼ਨ ਹੈਗੀ ਹੈ, ਉਹਨੂੰ ਪਾ ਦਿਓ ਵੋਟ। ਸਾਰਾ ਪੰਜਾਬ ਹੀ ਜਿਹੜਾ ਹੈਗਾ ਉਹ ਵੋਟ ਜਿਹੜੀ ਹੈਗੀ ਹੈ ਸਿਆਸਤ ਦੇ ਖਿਲਾਫ ਪਾਵੇ, ਕਿਉਂਕਿ ਸਿਆਸਤ ਨੇ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਕੀਤਾ ਔਰ ਸਾਰੀ ਸਿਆਸਤ।
ਨਵਿਆਂ ਵਿੱਚੋਂ ਲੱਖਾ ਸਿਧਾਣਾ ਜਦੋਂ ਆਪਣੀ ਪ੍ਰਚਾਰ ਸ਼ੁਰੂ ਕਰਦੇ ਨੇ, ਆਪਣੀਆਂ ਰੈਲੀਆਂ ਸ਼ੁਰੂ ਕਰਦੇ ਨੇ, ਤੁਹਾਡੇ ਵੱਲੋਂ ਇਸ਼ਾਰਾ ਦੇ ਦਿੱਤਾ ਗਿਆ ਸੀਗਾ ਕਿ ਕਿਤੇ ਇਹ ਪੋਲੀਟੀਕਲੀ ਇਨਫਲੂਐਂਸਡ ਰੈਲੀਆਂ ਹੋ ਸਕਦੀਆਂ ਨੇ। ਹੁਣ ਤੁਸੀਂ ਵੀ ਤਾਂ ਉਹੀ ਕੁਝ ਹੀ ਕਰ ਰਹੇ ਹੋ।
ਨਹੀਂ, ਮੈਂ ਤਾਂ ਕੋਈ ਰੈਲੀ ਨਹੀਂ ਕਰ ਰਿਹਾ, ਮੈਂ ਤਾਂ ਕੋਈ ਇਕੱਠ ਨਹੀਂ ਕਰ ਰਿਹਾ। ਮੇਰੇ ਕੋਲ ਤਾਂ ਸੋਸ਼ਲ ਮੀਡੀਆ ਹੈ, ਮੇਰੇ ਕੋਲ ਤਾਂ ਕੋਈ ਫੰਡਿੰਗ ਨਹੀਂ ਹੈਗੀ। ਮੈਂ ਤਾਂ ਇਹ ਜਿਹੜਾ ਇਲੈਕਸ਼ਨ ਹੈ ਕੋਈ ਮੈਂ ਉਹਨਾਂ ਦੀ ਲੱਖੇ ਸਿਧਾਣੇ ਹੋਰਾਂ ਦੀ ਗੱਲ ਨਹੀਂ ਕਰਦਾ।
ਲੱਖੇ ਸਿਧਾਣੇ ਕੋਲ ਫੰਡਿੰਗ ਆਉਂਦੀ ਪਈ
ਹੋਊਗੀ ਤਾਂ ਹੀ ਅਗਲੇ ਕਰ ਸਕਦੇ ਆ, ਜੋ ਦਿਖਾਈ ਦਿੰਦਾ ਉਹਦੀ ਗੱਲ ਕਰਦੇ ਨਾ। ਮੈਂ ਤਾਂ ਕਹਿੰਦਾ ਲੱਖੇ ਸਿਧਾਣੇ ਹੋਰਾਂ ਨੂੰ ਚੁਣਨਾ ਚਾਹੀਦਾ, ਘੱਟੋ ਘੱਟ ਇਹਨਾਂ ਡਾਕੂਆਂ ਤੋਂ ਚੰਗੇ ਹੋਣਗੇ ਉਹ, ਨਹੀਂ ਤਾਂ ਪਤਾ ਲੱਗ ਜਾਊਗਾ।
ਮੈਂ ਹੁਣ ਨਾਲ ਰਲ ਕੇ
ਸੁਣੋ ਸੁਣੋ, ਮੈਂ ਹੁਣੇ ਗੱਲ ਕੀਤੀ ਹੈ ਵੀ ਆਪਾਂ ਇਹਨਾਂ ਪਤਾ ਲੱਗ ਗਿਆ, ਇਹਨਾਂ ਦਾ ਐਕਸਪੋਜ਼ ਹੋ ਗਏ ਨਾ ਇਹ। ਲੱਖੇ ਸਿਧਾਣੇ ਹੋਰੀ ਜੇ ਗਲਤ ਹੋਣਗੇ, ਅੱਜ ਤਾਂ ਉਹ ਸ਼ੱਕ ਹੈ ਨਾ, ਕਲੀਅਰ ਕੱਟ ਤਾਂ ਕਦੇ ਨਹੀਂ ਕਰਨੇ। ਕੀ ਪਤਾ ਉਹ ਚੰਗੇ ਮੁੰਡੇ ਜਵਾਨ ਹੈਗੇ ਆ, ਨੌਜਵਾਨੀ ਹੈ, ਕਿਉਂ ਨਹੀਂ ਮੌਕਾ ਦੇਣਾ ਚਾਹੀਦਾ? ਮੈਂ ਤਾਂ ਖੁਦ ਆਉਣ ਵਾਲੇ ਸਮੇਂ ਵਿੱਚ ਸਪੋਰਟ ਵੀ ਕਰੂੰਗਾ ਲੱਖੇ ਦੀ, ਭਾਵੇਂ ਕਰੇ ਨਾ ਕਰੇ, ਹੋਣਾ ਚਾਹੀਦਾ ਇੱਕ ਵਾਰੀ ਪਤਾ ਤਾਂ ਲੱਗੇ ਨਾ। ਯੰਗਸਟਰ ਆਉਣੇ ਚਾਹੀਦੇ ਆ। ਮੇਰੇ ਬਣੀ ਭਾਨਾ ਸਿੱਧੂ ਮੁੰਡਾ ਹੈਗਾ, ਉਹ ਬੇਸ਼ੱਕ ਜਿਸ ਤਰ੍ਹਾਂ ਦੇ ਵੀ ਜੋ ਹਾਲਾਤ ਹੈ, ਪਰ ਆਫਟਰ ਆਲ ਇਸ ਗੰਦ ਨਾਲੋਂ ਤਾਂ ਚੰਗੇ ਹੈ ਨਾ। ਨਾਲੇ ਉਹ ਉਹਨਾਂ ਦਾ ਪਤਾ ਲੱਗ ਜੂਗਾ ਉਹਨਾਂ ਤੋਂ ਵੀ ਉਹ ਕੀ ਕਰਨਗੇ ਆਉਣ ਵਾਲੇ ਸਮੇਂ ਵਿੱਚ, ਪਤਾ ਲੱਗ ਜੂ ਵੀ ਉਹਨਾਂ ਦਾ ਵਿਜ਼ਨ ਕੀ ਹੈਗਾ ਜਾਂ ਆਪਣਾ ਵਿਜ਼ਨ ਪਹਿਲਾਂ ਦੇਣਗੇ। ਮੈਂ ਤਾਂ ਕਲੀਅਰ ਕੱਟ ਵਿਜ਼ਨ ਦਿੰਦਾ ਕਿ ਪੋਲੀਟੀਕਲ ਸਿਸਟਮ ਸਾਡਾ ਫੇਲ ਹੋ ਚੁੱਕਿਆ, ਉਹਦੇ ਵਿੱਚ ਹੁਣ ਲੋਕ ਤਾਂ ਨਵੇਂ ਲੈ ਕੇ ਆਵਾਂਗੇ ਨਾ। ਤੇ ਜਿਹੜੇ ਲੋਕ ਟਰਾਈ ਕਰ ਰਹੇ ਆ, ਇਹਨਾਂ ਨੇ ਟਰਾਈ ਕੀਤੀ ਸੀ ਆਪ ਵਾਲਿਆਂ ਨੇ, ਸਾਡੇ ਨਾਲ ਠੱਗੀ ਵੱਜ ਗਈ। ਨਵੇਂ ਜਿਹੜੇ ਟਰਾਈ ਮਾਰਦੇ ਉਹਨਾਂ 'ਚ ਮੈਂ ਵੀ ਹੈਗਾ, ਕੱਲ ਨੂੰ ਮੇਰਾ ਵੀ ਐਕਸਪੋਜ਼ ਹੋ ਜਾਊਗਾ ਸਾਹਮਣੇ। ਜੇ ਮੈਂ ਕੱਲ ਨੂੰ ਕੋਈ ਡਿਲੀਵਰ ਨਹੀਂ ਕਰ ਸਕੂੰਗਾ ਤੇ ਲੋਕਾਂ ਦੇ ਤਾਂ ਸਾਹਮਣੇ ਹੈ, ਵੋਟ ਲੈਣ ਤਾਂ ਫਿਰ ਆਉਣਾ ਹੀ ਪੈਣਾ ਨਾ। ਇਸ ਕਰਕੇ ਨਵੇਂ ਲੋਕਾਂ ਤੇ ਇਤਬਾਰ ਕਰਨਾ ਪਊਗਾ, ਕਰਨਾ ਚਾਹੀਦਾ। ਮੈਂ ਲੱਖੇ ਸਿਧਾਣੇ ਹੋਰਾਂ ਬਾਰੇ, ਜਿਹੜੇ ਵੀ ਇਹ ਸਾਰੀ ਟੀਮ ਹੈ, ਹੋਰ ਇਸ ਤੋਂ ਇਲਾਵਾ ਜਿੰਨੇ ਬੰਦੇ ਵੀ ਕੋਸ਼ਿਸ਼ ਕਰ ਰਹੇ ਆ, ਵੀ ਮੰਨਾ ਹੋਰੀ ਹੈਗੇ ਆ ਅੰਮ੍ਰਿਤਸਰ ਤੋਂ, ਹੋਰ ਬਹੁਤ ਲੋਕ ਹੈਗੇ ਆ, ਇਹਨਾਂ ਨੂੰ ਦਿਓ ਮੌਕਾ ਇੱਕ ਵਾਰੀ। ਜੇ ਅਸੀਂ ਇਹਨਾਂ ਚੋਰਾਂ ਠੱਗਾਂ ਨੂੰ ਮੌਕਾ ਦੇ ਕੇ ਤੇ ਆਹ ਅੱਜ ਹਾਲਾਤ ਨੇ, ਤੇ ਹੋ ਸਕਦਾ ਇਹਨਾਂ ਤੋਂ ਤਾਂ ਚੰਗੇ ਹੋਣਗੇ ਨਾ। ਅੱਜ ਜਿੰਨਾ ਪੰਜਾਬ ਮਾੜੀ ਹਾਲਤ ਵਿੱਚ ਹੈਗਾ, ਮੈਂ ਨਹੀਂ ਉਮੀਦ ਕਰਦਾ ਕਿ ਜਿਹੜੇ ਹੁਣ ਨਵੇਂ ਲੋਕ ਆਉਣਗੇ, ਭਾਵੇਂ ਉਹਨਾਂ ਦੇ ਪਿੱਛੇ ਕੋਈ ਸਟੋਰੀ ਹੋਵੇ ਜਾਂ ਨਾ ਹੋਵੇ, ਪਰ ਪੰਜਾਬ ਦੀ ਜਿੰਨੀ ਬਰਬਾਦੀ ਹੋਈ ਹੈ ਉਹਦੇ ਵਿੱਚ ਹੋਰ ਹਿੱਸਾ ਪਾਉਣਗੇ ਇਹ ਮੈਂ ਉਮੀਦ ਨਹੀਂ ਰੱਖਦਾ। ਤੇ ਮੈਂ ਤਾਂ ਕਹਿੰਦਾ ਨਵੇਂ ਬੰਦੇ ਨੂੰ ਜਿਹੜੇ ਵੀ ਹੈਗੇ ਆ, ਸਭ ਦੀ ਸਪੋਰਟ ਕਰਨੀ ਚਾਹੀਦੀ ਪੰਜਾਬ ਦੇ ਲੋਕਾਂ ਨੂੰ।
ਇਸ ਵੇਲੇ ਜੋ ਹਾਲਾਤ ਨੇ, ਜੇ ਤੁਸੀਂ ਸੰਗਰੂਰ ਵੀ ਚੁਣਿਆ, ਤੁਸੀਂ ਕਹਿੰਦੇ ਹੋ ਕਿ ਲੋਕਾਂ ਦੇ ਵਿੱਚ ਉੱਥੇ ਸਮਝਦਾਰੀ ਦੀ ਸੂਝ ਚੇਤਨਾ ਜ਼ਿਆਦਾ ਆ ਔਰ ਲੋਕ ਬਦਲ ਸਕਦੇ ਬੜੀ ਛੇਤੀ, ਪਰ ਇਹ ਆ ਉਮੀਦ ਲਗਾ ਲਈਏ ਕਿ ਫਿਰ ਬਲਵਿੰਦਰ ਸੇਖੋਂ ਨੇ ਕੋਈ ਸੌਖਾ ਬਦਲ ਲੱਭ ਲਿਆ ਕਿ ਇੱਥੋਂ ਚੋਣ ਲੜ ਦਾਂਗਾ, ਮੈਨੂੰ ਕੁਰਸੀ ਛੇਤੀ ਮਿਲ ਜੂਗੀ, ਜਿਵੇਂ ਲੋਕ ਕਹਿੰਦੇ ਕਿ ਹੁਣ ਬਲਵਿੰਦਰ ਸੇਖੋਂ ਕੁਰਸੀ ਪਿੱਛੇ ਹੋ ਗਏ ਆ?
ਕੁਰਸੀ ਪਿੱਛੇ ਕੌਣ ਨਹੀਂ ਹੈਗਾ? ਮੈਂ ਕੁਰਸੀ ਪਿੱਛੇ ਨਹੀਂ, ਪਰ ਮੈਂ ਜੇ ਕਹਾਂ ਵੀ ਮੈਂ ਕੁਰਸੀ ਪਿੱਛੇ ਨਹੀਂ, ਕਿਸੇ ਨੇ ਮੰਨਣਾ? ਠੀਕ ਹੈ, ਕੁਰਸੀ ਪਿੱਛੇ ਸਹੀ, ਕੁਰਸੀਆਂ ਆਫਟਰ ਆਲ ਤੁਸੀਂ ਚੋਰਾਂ ਡਾਕੂਆਂ ਵਾਸਤੇ ਰੱਖੀਆਂ।
ਕੁਰਸੀ ਵਾਸਤੇ ਕਿਉਂ ਨਾ ਹੋਵੇ ਬਲਵਿੰਦਰ ਸੇਖੋਂ? ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ ਕੁਰਸੀ ਤੇ ਬੈਠ ਕੇ ਤਾਂ ਵਾਏ, ਕਿਉਂ ਨਹੀਂ ਕੁਰਸੀ ਹੋਵੇ? ਜੇ ਤੁਹਾਡੇ ਕੋਲ ਆਪਸ਼ਨ ਨਹੀਂ, ਤੁਸੀਂ ਉਹਨਾਂ ਲੋਕਾਂ ਨੂੰ ਵਾਰ-ਵਾਰ ਬਿਠਾ ਰਹੇ ਹੋ, ਤੇ ਕੀ ਦਿੱਕਤ ਹੈ ਫਿਰ ਨਵੇਂ ਲੋਕ ਬੈਠਣ? ਮੇਰੀ ਫਿਰ ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਵੀ ਕੁਰਸੀ ਬਦਲ ਹੈ ਤਾਂ ਕੁਰਸੀ ਚਾਹੀਦੀ ਹੈ। ਤੁਸੀਂ ਕੁਰਸੀ ਦਿੱਤੀ 92 ਬੰਦਿਆਂ ਨੂੰ, ਅੱਜ ਤੁਸੀਂ ਬੇਸ਼ੱਕ ਵੀ ਠੱਗੇ ਮਹਿਸੂਸ ਕਰ ਰਹੇ ਹੋ, ਤੁਹਾਨੂੰ ਚਾਨਣ ਤਾਂ ਹੋ ਗਿਆ। ਤਾਂ ਬਿਲਕੁਲ ਕੁਰਸੀ ਚਾਹੀਦੀ ਹੈ ਜੀ, ਕੁਰਸੀ ਬਿਨਾਂ ਕੋਈ ਹੱਲ ਨਹੀਂ ਹੈਗਾ। ਪਰ ਇੰਨੀ ਕਾਹਲੀ ਵੀ ਮੈਨੂੰ ਕੁਰਸੀ ਦੀ ਨਹੀਂ ਹੈਗੀ। ਜੇ ਕੁਰਸੀ ਚਾਹੀਦੀ ਹੁੰਦੀ ਤਾਂ ਫਿਰ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਟਿਕਟਾਂ ਮਿਲਦੀਆਂ। ਅੱਜ ਇਹਨਾਂ ਕੋਲ ਕਿਤੇ ਕੋਈ ਚਿਹਰਾ ਨਹੀਂ ਹੈਗਾ, ਅੱਜ ਟਿਕਟ ਮਿਲ ਸਕਦੀ ਮੈਨੂੰ ਕਿਸੇ ਤੋਂ ਵੀ, ਸਾਰੇ ਦੇਣ ਨੂੰ ਤਿਆਰ ਸਾਰਿਆਂ ਦੇ ਆਏ ਹੋਏ, ਇੱਕ ਦੇ ਨਹੀਂ ਸਭ ਦੇ ਆਏ ਹੋਏ।
ਤੁਹਾਨੂੰ ਆ ਰਹੇ ਆਫਰ?
ਇਸ ਕਰਕੇ ਮੈਨੂੰ ਟਿਕਟ ਚਾਹੀਦੀ ਹੁੰਦੀ ਤਾਂ ਮੈਨੂੰ ਕਹਿ ਦਿੰਦੇ ਆ, ਸੰਗਰੂਰ ਵੀ ਕੱਲ੍ਹ ਕਿਤੇ ਗੱਲ ਹੋਈ ਸੀ, ਕਹਿੰਦੇ ਜੀ ਤੁਸੀਂ ਪਾਰਟੀ ਦੀ ਕਿਤੇ ਟਿਕਟ ਲੈ ਕੇ ਲੜ ਲਓ। ਮੈਂ ਕਿਹਾ ਮੈਂ ਜਿੱਤਣ ਵਾਸਤੇ ਨਹੀਂ ਲੜ ਰਿਹਾ, ਮੈਂ ਕੁਝ ਜਗਾਉਣ ਵਾਸਤੇ ਲੜ ਰਿਹਾ। ਜੇ ਇੰਨਾ ਕੁਝ ਹੋ ਗਿਆ, 5-6 ਸਾਲ ਤੋਂ ਮੈਂ ਕੁਝ ਸੰਘਰਸ਼ ਦੇ ਵਿੱਚ ਹੈਗਾ, ਤਾਂ ਉਹ ਅਕਾਲ ਪੁਰਖ ਕੋਈ ਤਬਦੀਲੀ ਚਾਹੁੰਦਾ ਸ਼ਾਇਦ ਪੰਜਾਬ ਦੇ ਵਿੱਚ। ਲੱਭ ਲਾਂਗੇ ਨਵੇਂ ਬੰਦੇ, ਕੁਝ ਲੱਭ ਜਾਣਗੇ ਇਹਨਾਂ ਹੀ ਲੋਕਾਂ ਦੇ ਵਿੱਚੋਂ ਜਿਨ੍ਹਾਂ ਦੇ ਆਪਾਂ ਜ਼ਿਕਰ ਨਾਮ ਲਏ ਆ, ਇਹੀ ਹੀ ਵਧੀਆ ਹੋ ਜਾਣਗੇ। ਘੱਟੋ ਘੱਟ ਇਹਨਾਂ ਤੋਂ ਤਾਂ ਚੰਗੇ ਹੋਣਗੇ ਨਾ। ਜਿਹੜੇ ਆਪਾਂ ਮਿੱਟੀ ਦੇ ਪੁੱਤ ਚੁਣੇ ਸੀਗੇ, ਉਹ 15-20 ਸੀਗੇ, ਬਾਕੀ ਤਾਂ ਗੰਦ ਹੀ ਇਕੱਠਾ ਕੀਤਾ ਸੀ ਇਹਨਾਂ ਨੇ। ਉਹ ਜਿਹੜਾ ਚਿੱਕੜ ਉਹਨਾਂ ਨੂੰ ਵੀ ਘੜੀਸ ਕੇ ਵਿੱਚੇ ਲੈ ਗਿਆ। ਤੋ ਅੱਜ ਜਿਹੜੇ ਹਾਲਾਤ ਜਿਹੜੇ ਹੈਗੇ ਆ, ਉਹ ਬਿਲਕੁਲ ਪੰਜਾਬ ਦੀ ਇੱਕ ਬਹੁਤ ਵੱਡੀ ਖੇਤਰੀ ਤਬਦੀਲੀ ਦੀ ਮੰਗ ਕਰਦੇ ਆ। ਉਹ ਲੋਕਲ ਲੋਕ ਹੀ ਦੇ ਸਕਣਗੇ ਬਿਲਕੁਲ। ਇਹਦੇ ਵਿੱਚ ਇਹ ਨਾਮ ਜੋ ਮਰਜ਼ੀ ਦਿੱਤੇ ਜਾਣ। ਜੇ ਪੋਲੀਟੀਕਲ ਭੁੱਖ ਹੁੰਦੀ ਤਾਂ ਮੈਨੂੰ ਜਦੋਂ ਇਹ ਆਪ ਵਾਲਿਆਂ ਦੀ ਸਰਕਾਰ ਆਈ ਹੈ, ਘਰੇ ਟਿਕਟ ਦੇਣ ਆਈ ਸੀ ਉਦੋਂ ਵੀ 22 ਦੇ ਵਿੱਚ ਵੀ, ਠੀਕ ਹੈ। ਹੁਣ ਵੀ ਸਾਰੀਆਂ ਟਿਕਟਾਂ ਦੀ ਆਫਰ ਹੈਗੀ ਹੈ। ਨਹੀਂ, ਟਿਕਟਾਂ ਦੀ ਆਫਰ ਜਿਹੜੀ ਹੈਗੀ ਆ ਉਹ ਸੂਟ ਨਹੀਂ ਕਰਦੀ ਸਿਸਟਮ ਨੂੰ। ਫਿਰ ਇਹਨਾਂ ਦੀ ਗੁਲਾਮੀ ਵਿੱਚ ਆ ਕੇ ਜਿਹੜੀ ਗੱਲ ਆਪਾਂ ਕਰਨੀ ਚਾਹੁੰਦੇ ਆ, ਹਾਲਾਂਕਿ ਬੇਸਿਕ ਕਰੈਕਟਰ ਤਾਂ ਪੋਲੀਟੀਸ਼ੀਅਨ ਦਾ ਰਿਹਾ ਹੀ ਨਹੀਂਗਾ। ਅੱਜ ਬਿੱਟੂ ਨੂੰ ਲੈ ਲਓ, ਠੀਕ ਹੈ, ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਉਹਦੇ ਗੁਣ ਗਾਈ ਜਾਂਦਾ। ਬਾਕੀਆਂ ਨੂੰ ਲੈ ਲਓ, ਕੈਪਟਨ ਨੂੰ ਲੈ ਲਓ, ਜਾਖੜ ਲੈ ਲਓ, ਨਵਜੋਤ ਸਿੱਧੂ, ਦੱਸੋ ਤੁਸੀਂ ਆਪਦੀ ਮਾਂ ਦਾ ਪੁੱਤ ਹੈ ਕਿਹੜਾ? ਠੀਕ ਹੈ, ਇਹ ਤਾਂ ਮਾਂ ਦੇ ਪੁੱਤ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਤੁਹਾਡੀ ਮਾਂ ਕਿਹੜੀ ਹੈ। ਜਿਹਨੂੰ ਪਿਓ ਨਾ ਪਤਾ ਹੋਵੇ ਉਹਨੂੰ ਤਾਂ ਆਪਾਂ ਜਿਹੜਾ ਨਾਮ ਲੈਂਦੇ ਤੁਹਾਨੂੰ ਪਤਾ ਹੀ ਹੈਗਾ। ਇਹਨਾਂ ਨੂੰ ਤਾਂ ਮਾਵਾਂ ਦਾ ਨਹੀਂ ਪਤਾ ਆਪਣੇ ਨੂੰ। ਇਹਨੂੰ ਤਾਂ ਲੋਕ ਦੱਸਣ ਵੀ ਤੁਹਾਡੀ ਮਾਂ ਦਾ ਪਛਾਣ ਲਓ ਪਹਿਲਾਂ। ਮਾਂ ਪਾਰਟੀ ਮਾਂ ਪਾਰਟੀ ਕਰਦੇ ਆ ਔਰ ਲੋਕ ਹਮੇਸ਼ਾ ਠੱਗੇ ਜਾਂਦੇ ਆ। ਅਸੀਂ ਜਿਹੜੇ ਹੈਗੇ ਆ ਆਮ ਲੋਕ ਆ, ਅਸੀਂ ਕਹਿੰਦੇ ਕਾਂਗਰਸੀ ਆ, ਅਕਾਲੀ ਆ, ਆਪ ਵਾਲੇ ਆ, ਲੀਡਰ ਇਹਨਾਂ ਦੇ ਹੈ ਨਹੀਂਗੇ। ਲੀਡਰ ਕਿਸੇ ਵੀ ਟਾਈਮ 'ਚ ਹੋ ਸਕਦਾ, ਤੇ ਲੋਕ ਠੱਗੇ ਗਏ ਨਾ। ਹੁਣ ਬੀਜੇਪੀ ਦੇ ਕਾਂਗਰਸ ਦੀ ਨੇ ਵੋਟ ਪਾਈ ਸੀ ਇਹਨੂੰ, ਬਿੱਟੂ ਨੂੰ, ਉਹ ਅੱਜ ਹੈਗਾ ਬੀਜੇਪੀ ਵਾਲਾ, ਤਾਂ ਫਿਰ ਠੱਗੀ ਕਿਹਨਾਂ ਵੱਜੀ? ਤਾਂ ਲੋਕਾਂ ਨੂੰ ਇਹ ਜਾਗਣਾ ਚਾਹੀਦਾ ਕਿ ਜਿਹੜੇ ਲੋਕਾਂ ਨੂੰ ਅਸੀਂ ਚੁਣਦੇ ਆ, ਇਹ ਪਾਰਟੀਆਂ ਦੀ ਹੈ ਨਹੀਂ, ਤੁਸੀਂ ਪਾਰਟੀਆਂ ਦੇ ਹੋ ਕੇ ਕੀ ਲੈਣਾ? ਇਹਨਾਂ ਨੇ ਪਾਰਟੀਆਂ ਦੇ ਹੋ ਕੇ ਪਹਿਲਾਂ ਤੇ ਪਾਰਟੀ ਦੇ ਵਫਾਦਾਰ ਨਹੀਂ ਹੈਗੇ, ਫਿਰ ਜਿਹੜੇ ਹੈਗੇ ਲੁੱਟ ਖੋਹ ਕਰਦੇ ਆ, ਕੋਈ ਤੁਹਾਨੂੰ ਦਿੰਦੇ ਕੁਛ ਨਹੀਂ। ਤੇ ਫਿਰ ਇਹ ਸਿਸਟਮ ਨਕਾਰਨ ਦੀ ਲੋੜ ਹੈਗੀ ਬਹੁਤ ਬਹੁਤ ਜ਼ਰੂਰੀ। ਅੱਜ ਪੋਲੀਟੀਕਲ ਸਿਸਟਮ ਨੂੰ ਅਸੀਂ ਨਹੀਂ ਨਕਾਰਦੇ ਤਾਂ ਸਾਡੇ ਕੋਲ ਕੋਈ ਹੋਰ ਬਦਲ ਨਹੀਂ ਹੈਗਾ। ਸਮਾਂ ਹੈਗਾ ਜਿੰਨਾ ਵੀ ਆ ਸਰਕਾਰ ਦੇ 2 ਮਹੀਨੇ, 4 ਮਹੀਨੇ, 6 ਮਹੀਨੇ ਜਾਂ 3 ਸਾਲ ਵੀ ਬਾਕੀ ਬਚਦੇ ਹੋਣ, ਉਹਦੇ ਵਿੱਚ ਪੰਜਾਬ ਦੇ ਵਿੱਚ ਇੱਕ ਲਹਿਰ ਖੜੀ ਹੋਊਗੀ। ਉਹ ਕੋਸ਼ਿਸ਼ ਕਰ ਰਹੇ ਹਾਂ ਆਮ ਘਰਾਂ ਦੇ ਵਿੱਚੋਂ ਜਿਹੜੇ ਹੈਗੇ ਕੈਂਡੀਡੇਟ ਆਉਣ, ਜਿਹੜੇ ਬੁੱਧੀਜੀਵੀ ਸਾਡਾ ਬੈਠਾ ਉਹ ਵੀ ਆਪਣੇ ਡਰ ਡੁਰ ਤੋੜ ਲਵੇ, ਥੋੜੇ ਜਿਹੇ ਬਾਹਰ ਆ ਜਾਵੇ। ਬਥੇਰੀ ਟੈਲੈਂਟ ਹੈਗਾ ਪੰਜਾਬ 'ਚ, ਕੋਈ ਕਮੀ ਨਹੀਂ ਹੈਗੀ, ਪਰ ਇੱਕ ਫੀਅਰ ਫੈਕਟਰ ਦੇ ਵਿੱਚੋਂ ਕੋਈ ਨਿਕਲਣ ਨੂੰ ਤਿਆਰ ਨਹੀਂ ਹੈਗਾ। ਮੈਂ ਸੀਨੀਅਰ ਸਿਟੀਜ਼ਨਸ ਵੀ ਹੈਗੇ ਆ, ਜਿਹੜੇ ਇੰਟੈਲੈਕਚੁਅਲ ਵੀ ਹੈਗੇ ਆ, ਸਾਰਿਆਂ ਨੂੰ ਬੇਨਤੀ ਕਰਦੇ ਕਿ ਭਾਈ ਨਿਕਲੀਏ ਹੁਣ, ਪੰਜਾਬ ਦੀ ਬਰਬਾਦੀ ਹੋਈ ਵੀ ਹੈ।
ਤੇ ਅਸੀਂ ਤਾਂ ਸਾਰੀਆਂ ਆਫਰਾਂ ਠੁਕਰਾ ਕੇ ਅੱਜ ਵੀ ਸੜਕ ਤੇ ਖੜ੍ਹਨ ਨੂੰ ਤਰਜੀਹ ਦਿੱਤੀ ਹੈ। ਤੇ ਜੇ ਅਜੇ ਵੀ ਇਹਦੇ ਚ ਲੋਕਾਂ ਨੂੰ ਪੋਲਿਟਿਕਸ ਲੱਗਦੀ ਤਾਂ ਫਿਰ ਮੈਨੂੰ ਕੋਈ ਇਹੋ ਜਿਹਾ ਵੀ ਨਹੀਂ ਹੈਗਾ ਕਿ ਮੈਂ ਸਰਟੀਫਿਕੇਟ ਲੈਣਾ। ਮੈਂ ਆਪਣਾ ਕੰਮ ਕਰ ਰਿਹਾ, ਜਿਸ ਤਰੀਕੇ ਨਾਲ ਜੋ ਚੱਲਦਾ ਉਹਦੇ ਰਿਜ਼ਲਟ ਸਾਹਮਣੇ ਆ ਜਾਣ।
ਲੁਧਿਆਣੇ ਸੀਟ ਦੀ ਵੀ ਗੱਲ ਕਰਦੇ, ਮੈਂ ਆਹ ਜਾਣਨਾ ਚਾਹੁੰਦਾ ਕਿ ਤੁਹਾਨੂੰ ਵੀ ਤਾਂ ਨਹੀਂ ਕਿਤੇ 25 ਕਰੋੜ ਦੀ ਆਫਰ ਆ ਗਈ, ਜਿਵੇਂ ਹੁਣ ਤੱਕ ਸਾਰੇ ਕਹਿੰਦੇ ਸਾਨੂੰ ਆ ਰਹੀ ਹੈ?
ਉਹ ਝੂਠਾਂ ਦੀਆਂ ਪੰਡਾਂ ਇਹਨਾਂ ਦੀਆਂ, ਇਹਨਾਂ ਦੇ ਸੱਚ ਵੀ ਝੂਠ ਜਿਹੜੇ ਹੈਗੇ ਆ। ਮੰਨ ਲਓ ਕਿਸੇ ਨੂੰ ਆਈ ਹੋਵੇ, ਪਹਿਲੀ ਗੱਲ ਤਾਂ ਇਹਨਾਂ ਦੀ ਜਾਤ ਔਕਾਤ ਕੀ ਹੈਗੀ 25-25 ਕਰੋੜ ਵਾਲੀ? ਦੂਜੀ ਗੱਲ ਹੈ, ਕਰੋੜਾਂ ਦੀ ਕੀਮਤ ਵੀ ਕੀ ਰਹਿ ਗਈ ਹੈ? ਇਹ ਲੋਕ ਜਿਹੜੇ ਹੈਗੇ ਆ, ਜਿਹੜੀਆਂ ਆਫਰਾਂ ਦੀਆਂ ਗੱਲਾਂ ਕਰਦੇ ਆ, ਇਸ ਕਰੈਕਟਰ ਤੋਂ ਕਿਤੇ ਨੀਵੇਂ ਲੋਕ ਹੈਗੇ ਆ। ਹਾਂ, ਸੌਦੇਬਾਜ਼ੀਆਂ ਚੱਲਦੀਆਂ, ਤੁਹਾਨੂੰ ਪਤਾ ਸਭ ਕੁਝ ਹੁੰਦਾ ਹੈਗਾ, ਕੋਈ ਵੱਡੀ ਗੱਲ ਨਹੀਂ ਆ। ਇਲੈਕਸ਼ਨ ਤੋਂ ਬਾਅਦ ਮੈਨੂੰ ਤਾਂ ਲੱਗਦਾ ਇਹ ਖਰੀਦ ਕੇ ਇਹਨਾਂ 29 40 ਨੂੰ ਉਹਨਾਂ ਨੇ ਸਰਕਾਰ ਤੋੜ ਲੈਣੀ ਹੈ। ਪਰ ਦੂਜੇ ਪਾਸੇ ਵੇਖੀਏ ਤਾਂ ਮੈਂ ਕਹਿੰਦਾ ਵੀ ਉਹਨਾਂ ਨੂੰ ਲੋੜ ਵੀ ਕੀ ਹੈਗੀ, ਸਾਰਾ ਕੰਮ ਤਾਂ ਉਹਨਾਂ ਦਾ ਕਰੀ ਜਾਂਦੇ ਆ। ਅੱਜ ਕਿਹੜੀ ਸੈਂਟਰ ਦੀ ਪਾਲਿਸੀ ਜਿਹੜੀ ਲਾਗੂ ਨਹੀਂ ਹੋ ਰਹੀ ਆ? ਹੁਣੇ ਜੇ ਪਿੱਛੇ ਜਿਹਨਾਂ ਨੇ ਮੈਂ ਥੁੱਕ ਚੱਟ ਸਰਕਾਰ ਤਾਂ ਚਲੋ ਅੱਗੇ ਵੀ ਮਾੜੀ ਮੋਟੀ ਹੁੰਦੀਆਂ ਸੀ, ਤੇ ਇਹਨਾਂ ਨੇ ਤਾਂ ਪਿਛਲੇ 30 ਸਾਲ ਦਾ ਲਾ ਲਈਏ ਉਹਨਾਂ ਦਾ, ਦੋ ਸਰਕਾਰਾਂ ਦਾ, 2 ਸਾਲ ਦਾ ਇਹਨਾਂ ਦਾ ਲਾ ਲਈਏ, ਜਿੰਨਾ ਥੁੱਕ ਕੇ 2 ਸਾਲਾਂ 'ਚ ਇਹਨਾਂ ਨੇ ਚੱਟ ਲਿਆ, ਉਹਨਾਂ ਦਾ ਕਿਸੇ ਨੇ ਚੱਟਿਆ ਹੀ ਨਹੀਂ ਹੈਗਾ। ਆ ਹੁਣੇ ਹੁਣੇ ਲਾ ਸੀਲੋ ਪਲਾਂਟਸ ਵਾਲੇ ਜਿਹੜੇ ਆ, ਉਹ ਦਿੱਤੀ ਸੀ ਅਲਾਟਮੈਂਟ ਕਣਕ ਦੀ ਇੱਕ ਦਿਨ ਪਹਿਲਾਂ ਇਲੈਕਸ਼ਨ ਕੋਡ ਤੋਂ, ਉਹ ਤੋਂ ਬਾਅਦ ਕੈਂਸਲ ਕਰ ਦਿੱਤੀ। ਉਹਦੇ ਵਿੱਚ ਟੈਕਨੀਕਲ ਚੀਜ਼ਾਂ ਕੋਈ ਲੋਕ ਆਵਾਜ਼ ਨਹੀਂ ਉਠਾਉਂਦੇ। ਇੱਕ ਲੈਟਰ 22/3 ਦਾ ਵੀ ਜ਼ਿਕਰ ਜਿਹੜਾ ਵਾਪਸ ਲਿਆ, ਹੁਣ 22/3 ਚ ਕੋਡ ਲੱਗਿਆ ਹੋਇਆ, ਉਹਦਾ ਦੱਸਿਆ ਜਾਂਦਾ ਕਿਹਤੋਂ ਪਰਮਿਸ਼ਨ ਲਈ ਸੀ, ਫਿਰ ਕੈਂਸਲ ਕੀਤਾ ਗਿਆ, ਉਸੇ ਅਫਸਰ ਦੇ ਸਾਈਨਾਂ ਥੱਲੇ ਉਹ ਕੈਂਸਲ ਹੋ ਗਿਆ। ਕੋਈ ਕੁਐਸਚਨ ਕਰੇ ਤਾਂ ਫੇਰ ਹੀ ਹੈ ਨਾ, ਕੋਈ ਦੇਖਦਾ ਹੀ ਨਹੀਂ। ਜੇ ਤਾਂ ਕਿਸੇ ਨੂੰ ਕੁਝ ਦੇਣਾ ਹੈ, ਫਿਰ ਇਲੈਕਸ਼ਨ ਕੋਡ ਲੱਗਿਆ ਹੋਇਆ, ਜੇ ਥੁੱਕ ਕੇ ਚੱਟਣਾ ਫਿਰ ਕੋਈ ਇਲੈਕਸ਼ਨ ਕੋਡ ਨਹੀਂ ਹੈਗਾ। ਡਿਟੇਲਸ ਜਿਹੜੀਆਂ ਹੈਗੀਆਂ ਦੇਣੀਆਂ ਚਾਹੀਦੀਆਂ, ਲੋਕਾਂ ਦੇ ਸਾਹਮਣੇ ਰੱਖਣੀਆਂ ਚਾਹੀਦੀਆਂ, ਖਾਸ ਤੌਰ ਤੇ ਇਲੈਕਸ਼ਨ ਕਮਿਸ਼ਨ ਜਿਹੜੇ ਹੈਗੇ ਆ, ਉਹਨਾਂ ਨੂੰ ਧਿਆਨ ਕਰਨਾ ਚਾਹੀਦਾ। ਫਿਰ ਦੂਜੀ ਗੱਲ ਇਹ ਕਿ ਇਲੈਕਸ਼ਨ ਕਮਿਸ਼ਨ ਕੌਣ ਨੇ? ਆਈਏਐਸ ਅਫਸਰ ਨੇ, ਦਿੱਲੀ ਦੇ ਗੁਲਾਮ ਹੈਗੇ ਆ, ਜੋ ਉੱਤੋਂ ਹੁਕਮ ਆਉਣਾ ਉਹ ਹੋਣਾ। ਚੀਫ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਤੇ ਜੇ ਸਟੇਟ ਦਾ ਇਲੈਕਸ਼ਨ ਕਮਿਸ਼ਨ, ਕੀ ਫਰਕ ਉਹਦੇ 'ਚ? ਦੋਨੋਂ ਆਈਏਐਸ ਅਫਸਰ। ਪੰਜਾਬ ਤੋਂ ਕਿਸੇ ਨੇ ਕੀ ਲੈਣਾ? ਸਾਡੀ ਬਹੁਤ ਵੱਡੀ ਤਰਾਸਦੀ ਹੈ ਕਿ ਸਾਡੇ ਅਫੀਸਰ ਲਾਈਨ ਭਾਵੇਂ ਆਈਏਐਸ ਦੀ ਹੈ, ਭਾਵੇਂ ਆਈਪੀਐਸ ਦੀ ਹੈਗੀ ਹੈ, ਉਹ 'ਚ ਪੰਜਾਬ ਦੇ ਅਫਸਰ ਹੀ ਨਹੀਂ ਹੈਗੇ। ਤੇ ਕਹਿੰਦੇ ਹੁੰਦੇ ਆਪ ਦਾ ਮਾਰੂ ਛਾਵੇਂ ਸਿੱਟੂ, ਤੇ ਤਾਂ ਆਪ ਦਾ ਮਾਰਨ ਵਾਸਤੇ ਵੀ ਨਹੀਂ ਹੈਗਾ। ਤੇ ਹੁਣ ਧੁੱਪੇ ਹੀ ਸੁੱਟਦੇ ਆ ਜੇ ਜੋ ਜਿਵੇਂ ਐਨਕਾਊਂਟਰ ਹੋ ਰਹੇ ਆ, ਜਿਸ ਤਰ੍ਹਾਂ ਦੀ ਪੁਲਿਸ ਦੀ ਹੁਣ ਤਰ੍ਹਾਂ ਦੀ ਜਿਹੜੀ ਇਸ ਟਾਈਮ ਵਰਕਿੰਗ ਚੱਲ ਰਹੀ ਹੈ, ਅੱਜ ਪੰਜਾਬ ਡਿਜ਼ਰਵ ਕਰਦਾ ਕਿ ਸਾਨੂੰ ਇੱਕ ਵਾਰੀ ਫਿਰ ਇਸ ਤਰੀਕੇ ਨਾਲ ਸਾਡਾ ਸਲੂਕ ਕੀਤਾ ਜਾਵੇ। ਕੁਝ ਪਾਲਿਸੀਜ਼ ਜਿਹੜੀਆਂ ਹੈਗੀਆਂ ਸਿਸਟਮ ਦੀਆਂ ਜਿਹੜੀਆਂ, ਉਹ ਲਾਗੂ ਕਰਨ ਵਾਸਤੇ ਜਿਹੜਾ ਹੈਗਾ ਇਸ ਟਾਈਮ ਸਟੇਟ ਜਿਹੜੀ ਬਿਲਕੁਲ ਗੋਡਿਆਂ ਪਰਨੇ ਹੋਈ ਵੀ ਹੈ ਸੈਂਟਰ ਦੇ ਸਾਹਮਣੇ।
ਸੇਖੋਂ ਸਾਹਿਬ, ਤੁਸੀਂ ਗੱਲ ਕੀਤੀ ਸੀ ਕਿ ਜੇ ਕੋਈ ਜਿੱਤ ਜਾਂਦਾ ਤਾਂ ਉਹ ਮੁੜ ਕੇ ਉਹਨੂੰ ਤੋੜ ਕੇ ਉਹਨੂੰ ਖਰੀਦ ਲੈਣਗੇ। ਜੇ ਤੁਸੀਂ ਜਿੱਤਦੇ ਹੋ ਸੰਗਰੂਰ ਤੋਂ ਤੇ ਮੁੜ ਕੇ ਤੁਹਾਨੂੰ ਵੀ ਖਰੀਦ ਲੈਣਗੇ, ਫਿਰ ਕੀ ਕਰੋਗੇ?
ਮੈਂ ਜਿੱਤਣ ਦਾ ਸੁਪਨਾ ਨਹੀਂ ਦੇਖ ਰਿਹਾ ਛੋਟੇ ਭਾਈ, ਠੀਕ ਹੈ? ਮੈਂ ਸੰਘਰਸ਼ ਕਰਨਾ, ਖਰੀਦਿਆ ਜਾਣਾ ਹੁੰਦਾ ਤਾਂ ਹੁਣ ਤੱਕ ਖਰੀਦਿਆ ਜਾਂਦਾ। ਇਹ ਚੀਜ਼ਾਂ ਤੋਂ ਤਾਂ ਮੈਂ ਕਲੀਅਰ ਹੋ ਚੁੱਕਿਆ, ਮੈਨੂੰ ਦੱਸਣ ਦੀ ਲੋੜ ਨਹੀਂ ਆਪਦੇ ਬਾਰੇ ਕਿ ਮੈਂ ਮਤਲਬ ਕੌਣ ਹੈਗਾ। ਨਾ ਮੈਨੂੰ ਖਰੀਦਿਆ ਜਾ ਸਕਿਆ, ਨਾ ਮੈਨੂੰ ਡਰਾਇਆ ਜਾ ਸਕਿਆ, ਨਾ ਮੈਨੂੰ ਬੁਲਾਇਆ ਜਾ ਸਕਿਆ। ਤਿੰਨ ਚੀਜ਼ਾਂ ਤੋਂ ਨਿਕਲ ਗਿਆ, ਇੱਕ ਮਾਰਨ ਦੀ ਗੱਲ ਰਹਿੰਦੀ ਹੈ, ਉਹ ਤਾਂ ਇਹਨਾਂ ਦੇ ਵਾਸਤੇ, ਅਕਾਲ ਪੁਰਖ ਦੇ ਵਾਸਤੇ, ਕਦੋਂ ਨੂੰ ਕੀ ਹੋਣਾ। ਮੇਰਾ ਇਲਾਜ ਸਿਰਫ ਇੱਕੋ ਹੀ ਹੈ। ਜੇਲ੍ਹ ਸੁੱਟਤਾ ਸੀ ਇਹਨਾਂ ਨੇ ਤਾਂ ਉਹ ਵੀ ਲੋਕਾਂ ਨੇ ਉਸ ਦਾ ਐਪਰੀਸ਼ੀਏਟ ਕੀਤਾ, ਕੋਈ ਮਾਫੀ ਨਹੀਂ ਮੰਗੀ ਇਹਨਾਂ ਤੋਂ, ਸਜ਼ਾ ਕੱਟ ਕੇ ਆਂਦੀ ਆ ਵੀ ਠੀਕ ਹੈ, ਫਿਰ ਸੁੱਟਣਗੇ, ਫਿਰ ਜਾਵਾਂਗੇ। ਤਾਂ ਇੱਕੋ ਇਲਾਜ ਹੈ ਮੇਰਾ, ਉਹ ਕਦੋਂ ਕਰਦੇ ਆ ਪਤਾ ਨਹੀਂ। ਜਿੰਨਾ ਚਿਰ ਮੈਂ ਜਾਂਦਾ ਮੈਂ ਆਪਣੀ ਗੱਲ ਜਿਹੜੀ ਹੈਗੀ ਹੈ ਕਹਿਣ ਦੀ ਕੋਸ਼ਿਸ਼ ਕਰਦਾ ਰਹੂੰਗਾ। ਕੁਰਸੀਆਂ ਚਾਹੀਦੀਆਂ ਹੁੰਦੀਆਂ ਤਾਂ ਬਹੁਤ ਸੌਖੇ ਤਰੀਕੇ ਹੈਗੇ ਆ, ਕੁਰਸੀਆਂ ਦੀ ਲੋੜ ਨਹੀਂ ਹੈਗੀ। ਹਾਂ, ਕੁਰਸੀ ਚਾਹੀਦੀ ਹੈ, ਆਪਣੇ ਤਰੀਕੇ ਨਾਲ ਚਾਹੀਦੀ ਹੈ, ਪੰਜਾਬ ਦੇ ਲੋਕਾਂ ਦੀ ਮਦਦ ਨਾਲ ਚਾਹੀਦੀ ਹੈ, ਪੰਜਾਬ ਦੇ ਲੋਕਾਂ ਦੀ ਸਟਰੈਂਥ ਨਾਲ ਚਾਹੀਦੀ। ਜਿਵੇਂ 92 ਸੀਟਾਂ ਅਸੀਂ ਇਹਨਾਂ ਝੂਠਿਆਂ ਨੂੰ ਦੇ ਬੈਠੇ, ਤੇ ਅਗਲੀ ਵਾਰ 117 ਸੀਟਾਂ ਕੋਈ ਨਵੇਂ ਬੰਦਿਆਂ ਨੂੰ ਕਿਉਂ ਨਾ ਦੇਵਾਂਗੇ? ਫਿਰ ਉਹ ਝੂਠੇ ਸਾਬਤ ਹੋਣ, ਸੱਚੇ ਸਾਬਤ ਹੋਣ, ਸਾਡਾ ਤਾਂ ਕੋਈ ਕਸੂਰ ਨਹੀਂ ਨਾ ਹੈਗਾ। ਅਸੀਂ ਤਾਂ ਆਪਣਾ ਕੰਮ ਠੀਕ ਕੀਤਾ। ਹੁਣ ਕਸੂਰ ਇੱਕ ਧਿਰ ਤੇ ਹੈ, ਉਹ ਪੋਲਿਟਿਕਸ ਹੈ। ਉਹ ਪੋਲਿਟਿਕਸ ਨੂੰ ਨਕਾਰੀਏ ਅਸੀਂ, ਫਿਰ ਨਕਾਰੀਏ, ਇਹਨਾਂ ਨੂੰ ਵੀ ਨਕਾਰੀਏ, ਨਵੇਂ ਨੂੰ ਲੈ ਕੇ ਆਈਏ। ਕਿਤੇ ਤਾਂ ਬਾਬੇ ਨਾਨਕ ਦੀ, ਅਕਾਲ ਪੁਰਖ ਦੀ ਕਿਰਪਾ ਹੋਊਗੀ। ਇਹ ਧਰਤੀ ਜਿਹੜੀ ਹੈਗੀ ਹੈ, ਐਡੀ ਤਾਂ ਨਹੀਂ ਗਰਸੀ ਹੋਈ ਕਿ ਜਿਹੜਾ ਅਸੀਂ ਸਰਾਪ 'ਚ ਹੀ ਰਹਾਂਗੇ ਕਦੇ। ਬਹੁਤ ਨੁਕਸਾਨ ਹੋਇਆ, ਔਲਾਦਾਂ ਦਾ ਨੁਕਸਾਨ ਹੋ ਗਿਆ, ਧਰਤੀ ਦਾ ਨੁਕਸਾਨ ਹੋਇਆ। ਸਾਡੀ ਧਰਤੀ ਨਸ਼ੇ ਤੇ ਲੱਗੀ ਹੋਈ ਹੈ, ਉਹਦੇ ਬਾਰੇ ਕੋਈ ਜ਼ਿਕਰ ਨਹੀਂ ਕਰਦਾ। ਚਿੱਟੇ ਯੂਰੀਆ ਬਿਨਾਂ ਕੋਈ ਸਾਡੀ ਫਸਲ ਨਹੀਂ ਹੁੰਦੀ, ਉਹ ਕੀ ਹੈਗਾ? ਇਸ ਕਰਕੇ ਬਹੁਤ ਬੈਡ ਸ਼ੇਪ 'ਚ ਹਾਂ ਅਸੀਂ, ਪਰ ਕੋਈ ਭਾਣਾ ਵਰਤੂਗਾ ਅਕਾਲ ਪੁਰਖ ਦਾ, ਜਿਹਦੇ 'ਚ ਲੋਕਾਂ ਦੀ ਜਾਗਰਤੀ ਆਈ ਹੋਈ ਹੈ। ਇੱਥੋਂ ਹੀ ਸ਼ਾਇਦ ਸੰਗਰੂਰ ਤੋਂ ਹੀ ਸ਼ੁਰੂਆਤ ਹੋਵੇ। ਮੈਂ ਤਾਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਸੰਗਰੂਰ ਵੀ ਵੱਧ ਤੋਂ ਵੱਧ ਮਦਦ ਕਰੋ ਜੇ ਕਰ ਸਕਦੇ ਹੋ ਜਿੰਨੀ, ਨਹੀਂ ਤਾਂ ਕੋਈ ਹੋਰ ਚੰਗਾ ਹੋਵੇ। ਮੈਂ ਬਲਵਿੰਦਰ ਸੇਖੋਂ ਨੂੰ ਅਲਟੀਮੇਟ ਨਹੀਂ ਕਹਿੰਦਾ ਕਿ ਬਲਵਿੰਦਰ ਸੇਖੋਂ ਤੋਂ ਬਿਨਾਂ ਕੋਈ ਚੰਗਾ ਬੰਦਾ ਨਹੀਂ। ਮੈਂ ਕਹਿੰਦਾ ਲੱਖੇ ਸਿਧਾਣੇ ਹੋਰੀਂ ਹੈ, ਭਾਨੇ ਹੋਰੀਂ ਹੈ, ਜਿੱਥੇ ਜਿੱਥੇ ਵੀ ਜਿਹੜੇ ਕੋਈ ਨਵੇਂ ਬੰਦੇ ਆ, ਮੰਨੇ ਹੋਰੀਂ, ਉਹ ਮੇਰੇ ਨੂੰ ਹੋਰ ਕੁਝ ਨਾਮ ਯਾਦ ਨਹੀਂ ਆ ਰਹੇ, ਹੋਰ ਵੀ ਕੁਝ ਲੋਕ ਫਿਰਦੇ ਹੈਗੇ। ਦਿਓ ਸਭ ਨੂੰ ਮੌਕਾ ਇੱਕ ਵਾਰੀ। ਇਹਨਾਂ ਚੋਰਾਂ ਤੋਂ ਤਾਂ ਚੰਗੇ ਹੋਵਾਂਗੇ, ਨਾ ਚੰਗੇ ਹੋਵਾਂਗੇ ਤਾਂ ਪਤਾ ਲੱਗ ਜਾਊਗਾ।
ਅੱਛਾ, ਲੁਧਿਆਣੇ ਸੀਟ ਦੀ ਗੱਲ ਕਰਦੇ ਆ ਹੁਣ। ਜਿਵੇਂ ਤੁਸੀਂ ਗੱਲ ਕੀਤੀ ਕਿ ਰਵਨੀਤ ਸਿੰਘ ਬਿੱਟੂ, ਜਿਹਨੂੰ ਮਾਂ ਪਾਰਟੀ ਕਹਿਣ ਦੇ ਸੀ, ਜਿਹਨੂੰ ਕਹਿੰਦੇ ਸੀ ਕਿ ਮੇਰੇ ਦਾਦਾ ਜੀ ਨੇ ਇਸ ਪਾਰਟੀ 'ਚ ਕੰਮ ਕੀਤਾ, ਅੱਤਵਾਦ ਖਤਮ ਕੀਤਾ, ਮਾਂ ਪਾਰਟੀ ਦੀਆਂ ਗੱਲਾਂ ਹੁੰਦੀਆਂ ਰਹੀਆਂ, ਉਹਨੂੰ ਹੀ ਛੱਡ ਕੇ ਤੇ ਉਹਨੂੰ ਧੋਖਾ ਦੇ ਕੇ ਗਾਂਹ ਬੀਜੇਪੀ 'ਚ ਵੜ ਗਏ।
ਆਹ ਤੇ ਫਿਰ ਉਹ ਤਾਂ ਮੈਂ ਗੱਲ ਕਰਕੇ ਹਟਿਆ ਵੀ ਕੁਐਸਚਨ ਇਹਨਾਂ ਤੋਂ ਕਰਨਾ ਬਣਦਾ ਨਾ ਵੀ ਤੁਸੀਂ ਕੌਣ ਹੋ ਭਾਈ, ਜਿਹਨੂੰ ਪਿਓ ਨਾ ਪਤਾ ਹੋਵੇ ਕਿੰਨੇ ਹੁੰਦੇ ਆ ਅਸੀਂ। ਇਹਨਾਂ ਦੀ ਮਾਂ ਦਾ ਨਹੀਂ ਪਤਾ ਇਹਨਾਂ ਨੂੰ, ਇਹਨਾਂ ਤੋਂ ਕੁਐਸਚਨ ਕਰੋ, ਤੁਹਾਡੇ ਵਰਗੇ ਲੋਕ ਜਾਣ। ਪਰ ਪ੍ਰੋਬਲਮ ਇਹ ਮੀਡੀਆ ਦੀ ਦਿੱਕਤ ਇਹ ਹੈ ਕਿ ਜਦੋਂ ਇਹਨਾਂ ਦੇ ਸਾਹਮਣੇ ਜਾਂਦੇ, ਇਹਨਾਂ ਨੂੰ ਕੁਐਸਚਨ ਹੀ ਨਹੀਂ ਕੀਤੇ ਜਾਂਦੇ। ਵੱਡੇ ਵੱਡੇ ਦਮਗੱਜੇ ਮਾਰਦੀ ਹੈ ਸਰਕਾਰ ਵੀ ਅਸੀਂ ਰਿਲੀਫ ਦੇਤੀ ਜੀ, ਅਸੀਂ ਬਿਜਲੀ ਮੁਫਤ ਕਰ ਦਿੱਤੀ ਤੀ। 95,000 ਕਰੋੜ ਦਾ ਕਰਜ਼ਾ ਕੁਝ ਦਿਨ ਪਹਿਲਾਂ ਸੀ ਤੇ 15,000 ਬਾਅਦ ਚ ਲੈ ਲਿਆ ਨਾ। 1,10,000 ਕਰੋੜ ਦਾ ਕਰਜ਼ਾ 2 ਸਾਲਾਂ 'ਚ ਇਹਨਾਂ ਨੇ ਲੈ ਲਿਆ। ਤੇ ਉਹ ਕਰਜ਼ਾ ਜਿਹੜਾ ਕਿ 19,000 ਕਰੋੜ ਦੀ ਰੇਸ਼ੋ ਨਾਲ ਪਿਛਲੀ ਸਰਕਾਰ ਲੈ ਰਹੀ ਸੀ, ਇਹ 47 48,000 ਦੀ ਰੇਸ਼ੋ ਨਾਲ ਲੈ ਰਹੇ। ਤੇ ਜੇ ਉਹਦੇ 'ਚ ਜੋ ਡਿਲੀਵਰ ਕੀਤਾ ਉਹ ਦੱਸ ਦਿਓ। ਕਰਜ਼ਾ ਚੱਕ ਕੇ ਤੁਸੀਂ ਉਹਦੀ ਕੋਈ ਦਸੀ ਪੰਜੀ ਸਾਨੂੰ ਦੇ ਕੇ ਉਹਦੀ ਇਸ਼ਤਿਹਾਰਬਾਜ਼ੀ ਕਰਕੇ ਤਾਂ ਕਹਿੰਦੇ ਤੁਸੀਂ ਜਿਹੜਾ ਅਸੀਂ ਆਹ ਮੁਫਤ ਕਰਤਾ ਸੀ, ਆਹ ਦਿੱਤਾ, ਜਿਹੜਾ ਕਿ ਦਿੱਤਾ ਵੀ ਕਿਤੇ ਕੁਝ ਨਹੀਂ ਹੈਗਾ। ਜੇ ਦਿੱਤਾ ਤਾਂ ਕਰਜ਼ਾ ਸਾਡੇ ਤੇ ਹੈ। ਸਟੇਟ ਨੂੰ ਕਰਜ਼ਾ ਜੇ ਮਿਲਦਾ, ਕਿਹਦੇ ਸਿਰ ਤੇ ਮਿਲਦਾ? ਜਿਹੜਾ ਸਟੇਟ ਦਾ ਜਿਹੜੀ ਸਰਮਾਇਆ ਉਹਦੇ ਸਿਰ ਮਿਲਦਾ ਨਾ। ਉਹ ਸਰਮਾਏ ਦੇ ਮਾਲਕ ਅਸੀਂ ਬਣਾ ਛੱਡੇ ਇਹਨਾਂ ਲੋਕਾਂ ਨੂੰ। ਅੱਜ ਦੀ ਡੇਟ ਦੇ ਵਿੱਚ ਬਹੁਤ ਬੈਡ ਸ਼ੇਪ ਵਿੱਚ ਹੈ ਸਟੇਟ। ਜਿਸ ਤਰ੍ਹਾਂ ਦੀਆਂ ਲੋਨ ਫੈਸਿਲਿਟੀਜ਼ ਚੱਲ ਰਹੀਆਂ, ਜਿਸ ਤਰ੍ਹਾਂ ਦਾ ਹਾਲਾਤ ਚੱਲ ਰਿਹਾ ਕਿ ਜਿਸ ਤਰ੍ਹਾਂ ਲੋਨ ਦਿੱਤੇ ਜਾ ਰਹੇ ਹੈ, ਤੁਸੀਂ ਬੈਂਕਾਂ ਦਾ ਸਿਸਟਮ ਦੇਖਦੇ ਨਹੀਂ, ਉਸ ਤੋਂ ਬਾਅਦ ਕੁਰਕ ਨਹੀਂ ਹੁੰਦੀ? ਇਹ ਸਟੇਟ ਕੁਰਕ ਹੋਊਗੀ ਇਹ। ਉਦੋਂ ਇਹ ਲੋਕ ਜਿਹੜੇ ਪੋਲੀਟੀਸ਼ੀਅਨ ਹੋਣਗੇ, ਆਉਣਗੇ ਆ ਕੇ ਵੀ ਹਾਂ, ਅਸੀਂ ਜਿਹੜਾ ਲੁੱਟਿਆ ਸੀ, ਸਾਡੇ ਤੋਂ ਲੈ ਲਓ, ਅਸੀਂ ਵਾਪਸ ਕਰਦੇ ਹਾਂ। ਉਹ ਇਹ ਸਭ ਲੁੱਟ ਕੇ ਬੈਠੇ ਹੈ। ਸਟੇਟ ਕੁਰਕੀ ਦੇ ਸਿਰ ਤੇ ਬੈਠੀ ਹੈ। ਬੈਂਕਰਪਸੀ ਜੋ ਕਹਿੰਦੇ ਨਾ, ਇਹ ਸਟੇਟ ਦੇ ਸਿਰ ਤੇ ਵੀ ਹੋ ਜਾਣੀ। ਸਾਡੀ ਸਟੇਟ ਨੂੰ ਸੈਂਟਰ ਨੇ ਇਸ ਕਰਕੇ ਕਬਜ਼ਾ ਕਰ ਲੈਣਾ। ਕਿਸ ਤਰੀਕੇ ਨਾਲ ਡਿਵੈਲਪਮੈਂਟ ਹੋ ਰਹੀ ਹੈ, ਸੜਕਾਂ ਬਣ ਰਹੀਆਂ, ਸਭ ਕੁਝ ਉਹਨੂੰ ਪਤਾ, ਕਰਜ਼ਾ ਤਾਂ ਲੈਣਾ ਨਹੀਂ ਹੈਗਾ। ਕੱਲ੍ਹ ਨੂੰ ਇਹਨਾਂ ਨੂੰ ਜਿਹੜਾ ਹੈਗਾ ਗਾਂਹ ਕਰਾਂਗੇ, ਜਿਹੜੀ ਕੋਈ ਰਹਿੰਦੀ ਹੋਊਗੀ ਜ਼ਮੀਨ, ਬਚਦੀ ਹੋਊਗੀ, ਅਕਵਾਇਰ ਕਰ ਲੈਣਗੇ, ਕੋਈ ਹੋਰ ਪੈਸੇ ਦੇ ਕੇ ਖਰੀਦ ਲਈ ਜਾਊਗੀ। ਬਹੁਤ ਵੱਡੀਆਂ ਸਾਜ਼ਿਸ਼ਾਂ ਹੈ। ਜਿੰਨੀ ਗੱਲਬਾਤ ਇਹ ਸਾਰੀ ਚੱਲਦੀ ਹੈ ਪੰਜਾਬ ਨਾਲ ਇਸ ਟਾਈਮ ਜਿਹੜੀ ਬਰਬਾਦੀ ਹੈ, ਉਹਦੇ ਪਿੱਛੇ ਜ਼ਮੀਨਾਂ ਤੇ ਕਬਜ਼ਾ ਜਿਹੜਾ ਕਾਰਪੋਰੇਟ ਕਰਨਾ ਚਾਹੁੰਦਾ, ਉਹ ਸਭ ਤੋਂ ਵੱਡੀ ਸਾਜ਼ਿਸ਼ ਹੈ। ਬਹੁਤ ਵਾਰੀ ਮੈਂ ਗੱਲ ਕਰਦਾ ਰਹਿੰਦਾ ਹੁੰਦਾ। ਸੋ ਇਹ ਪੋਲੀਟੀਸ਼ੀਅਨ ਜਿਹੜੇ ਹੈਗੇ ਆ, ਬਿੱਟੂ ਹੋਇਆ, ਹੋਰ ਨਾਮ ਤਾਂ ਲਓ ਨਾ। ਬਿੱਟੂ ਤਾਂ ਹੁਣ ਤਾਜ਼ਾ ਤਾਜ਼ਾ ਗਿਆ ਕਰਕੇ ਇਹਦੇ ਜੁੱਤੀਆਂ ਵੱਧ ਪੈ ਰਹੀਆਂ, ਠੀਕ ਹੈ। ਲੱਗਦਾ ਨਹੀਂ ਸੀ ਇਹਨਾਂ ਤੋਂ ਵੀ ਇਹ ਟੱਬਰ ਨੇ ਸਾਰਾ ਲੁੱਟ ਕੇ ਖਾਧਾ ਜਦੋਂ ਦਾ ਮਤਲਬ ਬੇਅੰਤ ਸਿੰਘ ਦਾ ਕਤਲ ਹੋਇਆ, ਉਸ ਤੋਂ ਬਾਅਦ ਮੌਜ ਲੱਗ ਗਈ ਇਹਨਾਂ ਨੂੰ, ਠੀਕ ਹੈ। ਉਹ ਮਰਿਆ ਹਾਥੀ ਕਹਿੰਦੇ ਹੁੰਦੇ ਆ, ਜਿਉਂਦਾ ਲੱਖ ਦਾ ਤੇ ਮਰਿਆ ਕਰੋੜਾਂ ਵਾਲੀ ਗੱਲ ਬਣੀ ਹੋਈ ਹੈ, ਉਹ ਇਹਨਾਂ ਨਾਲ ਗੱਲ ਬਣੀ ਹੋਈ ਹੈ। ਕੋਈ ਕੋੜਮਾ ਛੱਡਿਆ ਨਹੀਂ ਇਹਨਾਂ ਨੇ, ਲੁੱਟ ਖੋਹ ਤੋਂ ਕੋਈ ਛੱਡਿਆ ਨਹੀਂ ਹੈਗਾ, ਠੀਕ ਹੈ। ਤੇ ਅੱਜ ਜੇ ਇਹਨਾਂ ਨੂੰ ਬੀਜੇਪੀ ਚੰਗੀ ਲੱਗਦੀ ਹੈ ਤੇ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਆਪਣਾ ਨਾਮ ਆਪ ਦੱਸਣ, ਤੁਸੀਂ ਕੌਣ ਹੋ, ਠੀਕ ਹੈ। ਉਹ ਤਾਂ ਹੈ ਨਹੀਂ, ਬਾਪ ਵਾਲਾ ਤਾਂ ਸਮਝ ਆ ਗਈ, ਮਾਂ ਇਹਨਾਂ ਨੂੰ ਆਪਦੀ ਦਾ ਪਤਾ ਨਹੀਂ, ਮਾਂ ਦਾ ਪਤਾ ਲੋਕ ਇਹਨਾਂ ਤੋਂ ਪੁੱਛਣ, ਪ੍ਰੈਸ ਪੁੱਛੇ ਜਾ ਕੇ, ਹਾਂ ਵੀ ਇਹ ਤੁਸੀਂ ਕੀਤਾ ਕੀ ਹੈਗਾ। ਉਹ ਆ ਡਿਵੈਲਪਮੈਂਟ ਦੀਆਂ ਗੱਲਾਂ ਜਿਹੜੀਆਂ ਸਰਕਾਰ ਕਰਦੀ ਹੈ, ਇਹ ਵੀ ਤੁਹਾਡੇ ਵਰਗੀ ਮੀਡੀਆ ਪੁੱਛੇ ਜੋ ਕਰਜ਼ੇ ਦੀ ਰੇਸ਼ੋ ਦਿਓ ਸਾਨੂੰ ਵੀ ਤੁਸੀਂ ਸਕਦੇ ਹੋ, ਉਹ ਕਾਹਦੇ ਵਾਸਤੇ ਕੀ ਕੀਤਾ ਤੁਸੀਂ, ਕਰ ਕੀ ਰਹੇ ਹੋ? ਸਾਡੇ ਸਿਰ ਸਾਡੇ ਜੁੱਤੀਆਂ ਮਾਰ ਕੇ ਤੁਸੀਂ ਕਹਿੰਦੇ ਅਸੀਂ ਚੰਗੇ ਹਾਂ। ਚੀਜ਼ਾਂ ਚੱਲਣੀਆਂ ਨਹੀਂ, ਲੋਕਾਂ ਨੂੰ ਜਾਗਰਤੀ ਹੈਗੀ, ਬਾਕੀ ਦੱਸਣ ਵਾਸਤੇ ਬੈਠੇ ਆ ਕੁਛ ਲੋਕ।
ਅੱਛਾ ਸੇਖੋਂ ਸਾਹਿਬ, ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ ਤੁਹਾਡੀ ਉਮੀਦਵਾਰੀ ਨੂੰ ਲੈ ਕੇ। ਸੰਗਰੂਰ ਤੋਂ ਤੁਸੀਂ ਜ਼ਰੂਰ ਚੋਣ ਲੜਦੇ ਪਏ ਹੋ, ਤੁਸੀਂ ਸਾਰਾ ਕਲੀਅਰ ਕਰ ਦਿੱਤਾ ਕਿਉਂ ਲੜਦੇ ਪਏ ਹੋ, ਪਰ ਲੁਧਿਆਣੇ ਦੇ ਵਿੱਚ ਹੁਣ ਚਰਚਾਵਾਂ ਨੇ ਕਿ ਭਾਰਤ ਭੂਸ਼ਣ ਆਸ਼ੂ ਨੂੰ ਉਮੀਦਵਾਰੀ ਦਿੱਤੀ ਜਾ ਸਕਦੀ ਹੈ, ਤੇ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡਾ ਤਾਂ ਖੈਰ ਪੁਰਾਣੀ ਰੰਜਿਸ਼ ਰਹੀ ਹੈ, ਪੁਰਾਣਾ ਤੁਹਾਡਾ ਲੜਾਈ ਲੱਪਾ ਰਿਹਾ ਆ, ਤੇ ਤੁਸੀਂ ਉੱਥੋਂ ਲੜ ਸਕਦੇ ਸੀ, ਸਿੱਧਾ ਇੱਕ ਟਾਕਰਾ ਹੁੰਦਾ ਤੇ ਸਿੱਧੇ ਜਾ ਕੇ ਤੁਸੀਂ ਮੱਥੇ ਵੱਜਦੇ ਹੋਣਾ।
ਨਹੀਂ, ਕੋਚ ਕਿਹੜਾ ਆਪਸ਼ਨ ਹੈਗੀ ਹੈ, ਕੀ ਦਿੱਕਤ ਹੈਗੀ ਹੈ? ਦੋ ਜਗ੍ਹਾ ਤੋਂ ਇਲੈਕਸ਼ਨ ਲੜੀ ਜਾ ਸਕਦੀ ਹੈ। ਮੈਂ ਵੀ ਤਾਂ ਇਲੈਕਸ਼ਨ ਲੜ ਕੇ ਅੰਮ੍ਰਿਤਸਰ ਤੋਂ ਲੜੀ ਸੀ ਜਾ ਕੇ, ਬੇਸ਼ੱਕ ਉੱਥੇ ਮੈਂ ਨਹੀਂ ਕੀਤਾ ਜਾ ਕੇ ਕੋਈ ਪ੍ਰਚਾਰ, ਇਲੈਕਸ਼ਨ ਤਾਂ ਲੜ ਕੇ ਆਇਆ ਸੀ, ਸਿੰਬੋਲਿਕ ਤਾਂ ਹੈਗਾ। ਨਾਲੇ ਇਹ ਡੈੱਡ ਬੋਡੀਆਂ ਹੈਗੀਆਂ, ਇਹ ਮੁਰਦਾ ਲਾਸ਼ਾਂ, ਇਹਨਾਂ ਦਾ ਕੀ ਵੈਲਿਊ ਹੈ? ਤੁਸੀਂ ਇਸ ਦੇ ਵਿੱਚ ਮੈਂ ਕਾਮਨਾ ਕਰਦਾ ਕਿ ਆਸ਼ੂ ਵੀ ਇਲੈਕਸ਼ਨ ਲੜੇ ਇੱਥੋਂ, ਬੈਂਸ ਵੀ ਲੜਨ, ਮੈਂ ਤਾਂ ਕਹਿੰਦਾ, ਬਾਕੀ ਤਾਂ ਛੱਡੋ, ਤੇ ਬਿੱਟੂ ਤਾਂ ਹੈਗਾ ਹੀ ਹੈ। ਇਹ ਉਵੇਂ ਮਤਲਬ ਮਾਰੇ ਜਾਣਗੇ, ਇੱਕ ਤੀਰ ਨਾਲ ਤਿੰਨ ਸ਼ਿਕਾਰ ਹੋ ਜਾਣਗੇ, ਜਿਵੇਂ ਉੱਥੇ ਅੰਮ੍ਰਿਤਸਰ ਦੋ ਹੋਏ ਸੀ, ਮਜੀਠੀਆ ਤੇ ਸਿੱਧੂ ਗਏ ਨਾ, ਇੱਕ ਉਹ ਬੀਬੀ ਨੇ ਹਰਾਤੇ ਸੀਗੇ। ਇਵੇਂ ਇੱਥੇ ਜਿਹੜਾ ਹੈਗਾ ਕੋਈ ਨਾ ਕੋਈ, ਮੈਂ ਨਹੀਂ ਕਹਿੰਦਾ ਕਿ ਮੈਂ ਆ ਕੇ ਇੱਥੇ ਏਡੀ ਵੱਡੀ ਫਾਈਟ ਦੇ ਸਕੂੰਗਾ ਇਸ ਸਿਸਟਮ ਦੇ ਵਿੱਚ, ਪਰ ਅਸੀਂ ਸਿੰਬੋਲਿਕ ਤਾਂ ਕਰ ਸਕਾਂਗੇ।
ਆਉਣ ਲੱਗੇ ਤੁਸੀਂ ਲੁਧਿਆਣਾ
ਜੇ ਆਸ਼ੂ ਵੀ ਆਉਂਦਾ ਤੇ ਇਹ ਇਸ ਤਰ੍ਹਾਂ ਦਾ ਕੋਈ ਮੇਲਾ ਬਣਦਾ ਤੇ ਕੀ ਦਿੱਕਤ ਆਉਣ ਦੇ ਵਿੱਚ? ਕਾਗਜ਼ ਭਰਨੇ ਭਾਈ, ਭਰ ਕੇ ਇੱਥੇ ਇੱਕ ਅਪੀਲ ਕਰ ਦਿਆਂਗੇ। ਅੱਜ ਕੱਲ ਸੋਸ਼ਲ ਮੀਡੀਆ ਤੇ ਗੱਲ ਹੈ ਸਾਰੀ, ਮੈਂ ਉੱਥੇ ਸੰਗਰੂਰ ਬੈਠ ਕੇ ਵੀ ਤਾਂ ਅਪੀਲ ਕਰ ਸਕਦਾ, ਮੇਰੇ ਕੋਲ ਸੋਰਸਸ ਤਾਂ ਕੋਈ ਹੈ ਨਹੀਂਗੇ ਕਿ ਮੈਂ ਜਾ ਕੇ ਇਹਨਾਂ ਦੇ ਸਾਹਮਣੇ ਮੱਥਾ ਲਾਉਣਾ, ਮੈਂ ਤਾਂ ਸੋਸ਼ਲ ਮੀਡੀਆ ਤੇ ਆਪਣੀ ਗੱਲ ਕਰਨੀ ਹੈ। ਤਾਂ ਉਹ ਇਲੈਕਸ਼ਨ ਇੱਥੋਂ ਵਾਲੀ ਜੇ ਇਹ ਹਾਲਾਤ ਬਣਨਗੇ ਤਾਂ ਇੱਥੇ ਵੀ ਕੰਟੈਸਟ ਕੀਤੀ ਜਾ ਸਕਦੀ ਹੈ, ਪਰ ਮੇਨ ਜਿਹੜਾ ਹੈਗਾ ਉਹ ਸੰਗਰੂਰ ਹੀ ਹੈਗਾ। ਸੰਗਰੂਰ ਵੀ ਕੋਈ ਇਹ ਰੀਜ਼ਨ ਨਹੀਂ ਹੈਗਾ ਕਿ ਸਾਨੂੰ ਉੱਥੇ ਲੋਕ ਜਿਹੜਾ ਹੈਗਾ ਬਹੁਤ ਵੱਡੀ ਜਿਵੇਂ ਕਹਿੰਦੇ ਨੇ ਮਾਰਜਨ ਨਾਲ ਜਿਤਾਓ, ਕੋਈ ਝੂਠ ਤਾਂ ਮੈਨੂੰ ਮਾਰਨੇ ਨਹੀਂ ਆਉਂਦੇ, ਮੈਂ ਕਹਾਂ ਕਿ ਮੈਂ ਆਹ ਕਰ ਦੂੰਗਾ, ਮੈਂ ਆਹ ਕਰ ਦੂੰਗਾ, ਹਾਂ ਬਹੁਤ ਕੁਝ ਕੀਤਾ ਜਾ ਸਕਦਾ, ਪਰ ਜਦੋਂ ਸਿਸਟਮ ਆਊਗਾ ਕਰ ਦਿਆਂਗੇ, ਉਦੋਂ ਕਰਕੇ ਵਿਖਾ ਦਿਆਂਗੇ। ਗੱਲਾਂ ਕਰਨੀਆਂ ਤੇ ਇਸ ਤਰ੍ਹਾਂ ਕਰਕੇ ਜਿਹੜਾ ਵਰਗਲਾਉਣਾ ਲੋਕਾਂ ਨੂੰ, ਉਹ ਮੈਨੂੰ ਨਹੀਂ ਆਉਂਦਾ। ਤੇ ਸੰਗਰੂਰ ਦੇ ਲੋਕ ਜਿੰਨਾ ਦੇਣਗੇ ਮਤਲਬ ਹੁੰਗਾਰਾ, ਮੈਨੂੰ ਓਨਾ ਹੀ ਕਾਫੀ ਹੈ। ਮੈਨੂੰ 500 ਬੰਦਾ ਵੀ ਉੱਥੇ ਵੋਟ ਪਾ ਦੇਵੇ, ਮੈਂ ਉਹਦੇ ਨਾਲ ਵੀ ਜਿੱਤ ਹੈ। ਜਦੋਂ ਮੇਰਾ ਜਿਹੜਾ ਮੋਟਿਵ ਹੈ ਉਹ ਨਹੀਂ ਹੈਗਾ ਕਿ ਅਸੀਂ ਤਾਂ ਇੱਕ ਚੀਜ਼ ਨੂੰ ਖੜੀ ਕਰਨਾ ਚਾਹੁੰਦੇ ਹਾਂ, ਇੱਕ ਲਹਿਰ ਖੜੀ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦਾ ਕੋਈ ਭਲਾ ਹੋਵੇ। ਤੁਹਾਡੇ ਵਰਗੇ ਨੌਜਵਾਨ ਜਿਹੜੇ ਤੁਸੀਂ ਫਿਰਦੇ ਹੋ, ਤੁਸੀਂ ਸਾਰੇ ਤਾਂ ਬੈਡ ਸ਼ੇਪ 'ਚ ਹੈ। ਜੇ ਕੋਈ ਪਰਸਨਲ ਵੇਖਿਆ ਜਾਵੇ ਤੇ ਹਰ ਬੰਦਾ ਇੱਥੇ ਇਸ ਟਾਈਮ ਬਹੁਤ ਮਾੜੀ ਹਾਲਤ 'ਚ ਹੈ। ਅੱਜ ਪੈਨਸ਼ਨਾਂ ਤਾਂ ਜਿਹੜੀਆਂ ਹੈਗੀਆਂ ਉਹ 1.5 ਲੱਖ ਲੈ ਰਿਹਾ ਆਈਏਐਸ ਅਫਸਰ, ਤੇ ਨੌਜਵਾਨ ਨੂੰ ਤਨਖਾਹ 15,000 ਮਿਲਦੀ ਹੈ। ਮੈਨੂੰ ਪਿਆਰੇ ਲਾਲ ਗਰਗ ਦੀ ਗੱਲ ਬਹੁਤ ਚੰਗੀ ਲੱਗਦੀ ਹੈ, ਮੈਂ ਉਹਦੀ ਬੜੀ ਕਦਰ ਕਰਦਾ, ਕਈ ਗੱਲਾਂ ਤੋਂ ਮੈਂ ਆਲੋਚਨਾ ਵੀ ਕਰਦਾ ਹੁੰਦਾ। ਉਹਨਾਂ ਕਿ ਸਾਡੀ ਤਾਂ ਪੈਨਸ਼ਨਾਂ ਵਧੀ ਜਾਂਦੀਆਂ, 1.5-1.5 ਲੱਖ ਰੁਪਏ ਪੈਨਸ਼ਨਾਂ ਹੋਈਆਂ ਪਈਆਂ। ਹੋਇਆ ਜਿਹੜੇ ਨਵੇਂ ਯੰਗਸਟਰ ਹੈ ਉਹਨੂੰ ਤੁਸੀਂ 15,000 ਤੇ ਰੱਖੀ ਬੈਠੇ ਹੋ। ਤੇ ਇਹ ਤਰੋਕੀ ਨੇ ਜਿਹੜੇ ਹੈਗੇ ਆ ਜਿਹੜੇ ਬੋਲਣਾ, ਜਿਸ ਤਰ੍ਹਾਂ ਦੇ ਸੰਪੰਨ ਲੋਕ ਹੈਗੇ ਜਿਹੜੇ ਮਤਲਬ ਡਿਜ਼ਰਵ ਕਰਦੇ ਕਿ ਉਹਨਾਂ ਨੂੰ ਲੋੜ ਨਾ ਹੋਵੇ, ਉਹਨਾਂ ਨੂੰ ਪੈਨਸ਼ਨਾਂ ਡ੍ਰੌਪ ਕਰਨੀਆਂ ਚਾਹੀਦੀਆਂ ਆਪਣੀਆਂ, ਠੀਕ ਹੈ, ਸਟੇਟ ਦੇ ਹਿੱਤ ਵਿੱਚ, ਔਰ ਤਾਂ ਕਿ ਨਵੀਂ ਨੌਜਵਾਨੀ ਜਿਹੜੀ ਹੈਗੀ ਹੈ ਉਹਨਾਂ ਨੂੰ ਕੋਈ ਦਿੱਤੀਆਂ ਜਾਣ ਨੌਕਰੀਆਂ। ਹੁਣ ਤਾਂ ਜਿਹੜੀ 42,000 ਨੌਕਰੀਆਂ ਦੀ ਗੱਲਾਂ ਕਰਦੇ ਹੋ, 15,000 ਵਾਲੇ ਸਾਰੇ ਸਿਸਟਮ ਦੇ ਵਿੱਚ ਬੈਠੇ ਆ। ਕੱਲ੍ਹ ਅਸੀਂ ਉੱਥੇ ਸੰਗਰੂਰ ਇੱਕ ਲੜਕੀ ਦਾ ਮੈਨੂੰ ਪਤਾ ਲੱਗਿਆ ਗਿਆ, ਇੱਕ ਮਹੀਨੇ ਤੋਂ ਟੈਂਕੀ ਤੇ ਨਹੀਂ, ਟਾਵਰ ਤੇ ਚੜ੍ਹੀ ਬੈਠੀ, ਉੱਥੇ ਚੜ੍ਹਨਾ ਹੀ ਬਹੁਤ ਵੱਡਾ ਡੇਂਜਰਸ ਹੈ, ਠੀਕ ਹੈ। ਤੇ ਉਹ ਨਾਲ 500 ਮੀਟਰ ਤੇ ਸੀਐਮ ਦਾ ਘਰ ਹੈ, ਉੱਥੇ ਕੁੜੀ ਐਮਐਲਏ ਜਿਹੜੀ ਹੈਗੀ ਇੱਥੋਂ ਦੀ ਸੰਗਰੂਰ ਦੀ, ਮਹਾ ਕਰਪਟ, ਕਹਿਣ ਲੱਗੇ ਸ਼ਰਮ ਆਉਂਦੀ, ਦੁੱਖ ਹੁੰਦਾ, ਠੀਕ ਹੈ। ਉਹ ਹਰ ਥਾਂ ਕਰਪਸ਼ਨ ਦਾ ਬੋਲਬਾਲਾ ਇਸ ਟਾਈਮ ਸੰਗਰੂਰ 'ਚ ਜਿੰਨਾ ਹੋਇਆ, ਪੁੱਛੋ ਹੀ ਨਾ। ਬਰਨਾਲਾ ਦਾ ਮੀਤ ਹੇਅਰ ਜਿਹੜਾ ਕੈਂਡੀਡੇਟ ਬਣ ਕੇ ਆਇਆ, ਜਾਂ ਅਮਨ ਅਰੋੜੇ ਹੋ ਰਹੀ ਹੈਗੇ, ਨਜਾਇਜ਼ ਪਰਚੇ ਤੇ ਪੈਸਾ ਲੈਣ ਤੋਂ ਬਿਨਾਂ ਤੀਜਾ ਕੰਮ ਕੋਈ ਨਹੀਂ ਹੈਗਾ। ਤੇ ਮੈਂ ਗੱਲ ਕਰ ਰਿਹਾ ਸੀ ਕਿ ਉਹ ਟਾਵਰਾਂ ਤੇ ਜਵਾਕ ਚੜ੍ਹੇ ਬੈਠੇ ਉਹਨਾਂ ਦੇ ਸਿਰਹਾਣੇ, ਤੇ ਦੋ ਵਾਰੀ ਸੀਐਮ ਉਹਦੇ ਕੋਲ ਦੀ ਐਂ ਟੱਪ ਕੇ ਵੇਂਹਦਾ ਗਿਆ। ਕਹਿੰਦੇ ਸ਼ਰਮ ਨਹੀਂ ਧੀਆਂ ਭੈਣਾਂ ਜਿਹੜੀਆਂ। ਮੈਂ ਕੱਲ੍ਹ ਸਖਤ ਲਫ਼ਜ਼ਾਂ 'ਚ ਕਿਹਾ ਸੀ, ਕੰਜਰਾਂ ਦੀ ਸਰਕਾਰ ਦਾ ਬੇਸ਼ਰਮ ਔਰ ਮਤਲਬ ਸ਼ਰਾਬੀ ਜਿਹੜਾ ਮੁਖੀ ਹੈ, ਇਹਨੇ ਸਟੇਟ ਦਾ ਸਿਰ ਜਿਹੜਾ ਜਿੰਨਾ ਨੀਵਾਂ ਕੀਤਾ, ਇਹਨਾਂ ਤੋਂ ਕਿਸੇ ਨੇ ਪਹਿਲਾਂ ਨਹੀਂ ਕੀਤਾ ਨਹੀਂ ਸੀ। ਪਰ ਇਹਦਾ ਮਤਲਬ ਇਹ ਨਹੀਂ ਕਿ ਪਹਿਲੇ ਚੰਗੇ ਹੈ। ਸਾਨੂੰ ਯਾਦ ਰੱਖਣਾ ਪਊਗਾ, ਸਾਨੂੰ ਨਵੇਂ ਤੇ ਭਰੋਸਾ ਕਰਨਾ ਪਊਗਾ, ਸਾਡੇ ਕੋਲ ਕੋਈ ਹੋਰ ਹੱਲ ਨਹੀਂ ਹੈ।
ਅੱਛਾ, ਅੰਤ ਦੇ ਵਿੱਚ ਆਹੀ ਪੁੱਛਾਂਗਾ ਕਿ ਹੁਣ ਤੁਹਾਨੂੰ ਜੇ ਤੁਸੀਂ ਮੈਦਾਨ 'ਚ ਨਿੱਤਰ ਹੀ ਹੋ, ਤੁਹਾਨੂੰ ਲੱਗਦਾ ਕਿ ਨਵਿਆਂ ਦੇ ਉੱਤੇ ਹੁਣ ਭਰੋਸਾ ਕੀਤਾ ਜਾਵੇਗਾ, ਲੋਕਾਂ ਦਾ ਰੁਝਾਨ ਬਦਲੂਗਾ?
ਦੇਖੋ, ਕਾਮਨਾ ਕਰਦੇ ਹਾਂ, ਅਪੀਲ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਜਿੰਨੀ ਜੋ ਕੁਝ ਜਿੰਨੇ ਸਮਰੱਥ ਹੈ ਉਹਦੇ ਮੁਤਾਬਕ ਕੋਸ਼ਿਸ਼ ਹੀ ਕਰ ਰਹੇ ਹਾਂ ਨਾ। ਲੋਕਾਂ ਨੇ ਜਾਗਣਾ ਇੱਕ ਟ੍ਰੈਂਡ ਹੈ, ਆਮ ਤੌਰ ਤੇ ਜ਼ਿਆਦਾ ਲੋਕਾਂ ਨੂੰ ਵੋਟ ਨਹੀਂ ਪਾਈ ਜਾਂਦੀ, ਠੀਕ ਹੈ, ਮੈਨੂੰ ਵੀ ਪਤਾ ਨਹੀਂ ਪਾਈ ਜਾਂਦੀ। ਇਸ ਦੇ ਬਾਵਜੂਦ ਵੀ ਅਸੀਂ, ਕਿਉਂਕਿ ਅਸੀਂ ਉਸ ਫੈਕਟਰ ਤੇ ਖੇਡ ਹੀ ਨਹੀਂ ਵੀ ਨਾ ਵੋਟ ਪਊਗੀ ਤਾਂ ਕੋਈ ਗੱਲ ਨਹੀਂ, ਕਿੰਨੀ ਦੇਰ ਲੋਕ ਨਾ ਜਾਗਣਗੇ? ਜੇ ਤੁਸੀਂ ਉਹਨਾਂ ਲੋਕਾਂ ਨੂੰ ਹੀ ਵਾਰ-ਵਾਰ ਚੁਣਨਾ ਤੇ ਫਿਰ ਤੁਸੀਂ ਸੋਚੋ ਵੀ ਪੰਜਾਬ ਦਾ ਕੋਈ ਭਲਾ ਹੋ ਜਾਊਗਾ, ਤੇ ਫਿਰ ਕਿਵੇਂ ਹੋ ਸਕਦਾ? ਆਪਸ਼ਨ ਨਹੀਂ ਹੈ ਲੋਕਾਂ ਕੋਲੇ। ਲੋਕਾਂ ਨੂੰ ਇਹ ਜਾਣ ਲੈਣਾ ਚਾਹੀਦਾ, ਜਾਗ ਪੈਣਾ ਚਾਹੀਦਾ ਕਿ ਹੁਣ ਕੋਈ ਹੱਲ ਨਹੀਂ ਹੈਗਾ। ਪੋਲੀਟੀਕਲ ਸਿਸਟਮ ਨੇ ਤੁਹਾਨੂੰ ਤਬਾਹ ਕੀਤਾ, ਹੁਣ ਪੋਲੀਟੀਕਲ ਸਿਸਟਮ ਨੂੰ ਤਬਾਹ ਕਰੋ ਪਹਿਲਾਂ ਤਾਂ। ਉਹ ਸਿੱਧਾ ਹੀ ਗੱਲ ਹੈ, ਵੋਟ ਦਾ ਰਾਜ ਹੈ, ਕਿਹੜਾ ਇੱਥੇ ਕੋਈ ਬੰਦੂਕਾਂ ਰਾਈਫਲਾਂ ਚੱਕ ਕੇ ਲੜਾਈ ਲੜਨੀ ਹੈ? ਇਲੈਕਸ਼ਨ ਆ ਗਿਆ, ਅਗਲਾ ਇਲੈਕਸ਼ਨ ਜਿਹੜਾ ਹੈਗਾ ਸਟੇਟ ਦਾ, ਉਹ ਵੀ ਕਿਸੇ ਵੀ ਟਾਈਮ ਆ ਸਕਦਾ, ਜਾਂ 3 ਸਾਲਾਂ ਨੂੰ ਤਾਂ ਫਿਰ ਆ ਹੀ ਜਾਣਾ। ਉਹਦੇ ਵਾਸਤੇ ਜਿਹੜੇ ਆ ਲੋਕ ਜਾਗੇ ਹੋਏ ਆ, 92 ਸੀਟਾਂ ਐਵੇਂ ਨਹੀਂ ਮਿਲੀਆਂ ਸੀਗੀਆਂ, ਉਹਦੇ ਵਾਸਤੇ ਕੋਈ ਦਿੱਕਤ ਨਹੀਂ। ਅੱਜ ਜਿਹੜੀ ਹੈਗੀ ਹੈ, ਕਿਉਂਕਿ ਇੱਕ ਨਵੀਂ ਆਪਸ਼ਨ ਆਜ਼ਾਦਾਂ ਦੀ ਦੇ ਰਹੇ ਹਾਂ ਅਸੀਂ, ਪਾਰਟੀ ਤਾਂ ਮੈਂ ਖੜ੍ਹੀ ਕਰਨ ਦੇ ਸਮਰੱਥ ਨਹੀਂ ਹੈਗਾ, ਨਹੀਂ ਤਾਂ ਕਰਦੇ। ਪਰ ਹੁਣ ਜਦੋਂ ਇੱਥੋਂ ਜਿਹੜਾ ਵੀ ਹੁੰਗਾਰਾ ਮਿਲੂਗਾ, ਉਹਦਾ ਪਰਪਸ ਇਹੀ ਹੈ ਖੇਤਰੀ ਪਾਰਟੀ ਬਣਾਉਣਾ। ਸਾਡਾ ਬਿਲਕੁਲ 100% ਟਾਰਗੇਟ ਜਿਹੜਾ ਹੈਗਾ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨ 'ਚ ਫੁੱਲੀ ਬਿਲਕੁਲ ਉਹਨੂੰ ਕਰਨਾ। ਬਹੁਤ ਲੋਕ ਜੁੜ ਰਹੇ ਨਾਲ, ਚੰਗੇ ਲੋਕ ਜੁੜ ਰਹੇ ਨਾਲ। ਅਜੇ ਸਮਾਂ ਥੋੜ੍ਹਾ ਜਿਹਾ ਇਹੋ ਜਿਹਾ ਕਿ ਫੀਅਰ ਫੈਕਟਰ 'ਚ ਲੋਕ ਨਹੀਂ ਆ ਰਹੇ ਬਾਹਰ, ਆ ਜਾਣਗੇ, ਕੋਈ ਗੱਲ ਨਹੀਂ।
ਤੇ ਜਿਹੜੀ ਮੌਜੂਦਾ ਖੇਤਰੀ ਪਾਰਟੀ ਹੈਗੀ, ਫਿਰ ਉਹ ਕਿੱਧਰ ਜਾਊਗੀ?
ਹੈ ਹੀ ਨਹੀਂ ਖੇਤਰੀ ਪਾਰਟੀ ਇੱਥੇ ਕਿਹੜੀ, ਐਵੇਂ ਕਲੇਮ ਕਰਦੇ ਆ, ਬਾਦਲ ਵਾਲੇ ਗੱਲਾਂ ਕਰਦੇ ਆ। ਅੱਜ ਕੱਲ੍ਹ ਮੈਂ ਸੁਣ ਰਿਹਾ ਸੁਖਬੀਰ ਬਾਦਲ ਨੂੰ, ਕਹਿੰਦਾ ਜੀ ਨੈਸ਼ਨਲ ਪਾਰਟੀ ਨੇ ਲੁੱਟ ਲਿਆ, ਤੇ ਤੁਸੀਂ ਕਿੱਥੇ ਸੀ ਨਾਲ? ਨੈਸ਼ਨਲ ਪਾਰਟੀ ਇੱਥੇ ਰਾਜ, ਨੈਸ਼ਨਲ ਪਾਰਟੀ ਨੇ ਤਾਂ ਜਿਹੜਾ ਇਹਨਾਂ ਨਾਲ ਰਾਜ, ਬਾਕੀ ਕਾਂਗਰਸ ਤਾਂ ਚਲੋ ਮੰਨੋ ਉਹ ਤਾਂ ਸਿੱਧੀ ਹੈਗੀ ਹੈ, ਨੈਸ਼ਨਲ ਪਾਰਟੀ ਬੀਜੇਪੀ ਸੀ ਨਾ ਨਾਲ, ਠੀਕ ਹੈ, ਤੇ ਸਭ ਤੋਂ ਸਟਰੋਂਗ ਹੈਗੀ ਹੈ। ਤੇ ਜੇ ਫਿਰ ਇਹ ਅੱਜ ਗੱਲਾਂ ਕਰੇ ਤੇ ਫਿਰ ਇਹ ਕਿੱਥੇ ਖੜ੍ਹੇ ਸੀ ਪਹਿਲਾਂ? ਮਤਲਬ ਲੋਕ ਜਿਹੜੇ ਹੈਗੇ ਆ ਉਹ ਜਾਗਦੇ ਆ, ਵੇਖਦੇ ਆ। ਕੱਲ੍ਹ ਗਰਚਿਆਂ ਦੇ ਘਰੇ ਆਇਆ ਫਿਰਦਾ ਸੀ ਇੱਥੇ, ਅੱਜ ਗਰਚੇ ਚੰਗੇ ਹੋ ਗਏ, ਉਦੋਂ ਪਹਿਲਾਂ ਗਰਚੇ ਕਰਪਟ ਸੀਗੇ ਵੀ। ਇਹਨਾਂ ਦੀਆਂ ਆਪਸ 'ਚ ਜਿਹੜੀਆਂ ਕੁੱਕੜ ਖੇਹ ਖਿਲਰਦੀ ਰਹੀ ਹੈ, ਵਪਾਰਾਂ ਵਾਸਤੇ ਜੋ ਵੀ ਹੈਗਾ, ਠੱਗ ਤਾਂ ਇਹ ਸਾਰੇ ਇਕੱਠੇ ਹੋਏ। ਇਸ ਕਰਕੇ ਹੁਣ ਫਿਰ ਠੱਗਾਂ ਦਾ ਟੋਲਾ ਜਿਹੜਾ ਹੈਗਾ ਦੁਬਾਰਾ ਇਕੱਠਾ ਹੋਇਆ। ਇਹਨਾਂ 'ਚ ਵੀ ਉਹ ਕੱਲ੍ਹ ਦੇ ਸੁਣਦੇ ਆ, ਮਲੂਕੇ ਨੇ ਅਸਤੀਫਾ ਦਿੱਤਾ ਆਪਦੀ ਨਹੁੰ ਤੋਂ, ਉਹ ਬੀਜੇਪੀ ਜਾਣ ਨੂੰ ਫਿਰਦਾ। ਬਹੁਤ ਵਧੀਆ ਕਰੈਕਟਰ ਇਸ ਵਾਰ ਪੋਲੀਟੀਸ਼ਨ ਦਾ, ਓਪਨਲੀ ਲੋਕਾਂ ਦੇ ਸਾਹਮਣੇ ਦਿਸੂਗਾ ਵੀ ਕਿੱਡੇ ਬੇਸ਼ਰਮ, ਘਟੀਆ ਤੇ ਕਮੀਨੇ ਲੋਕ ਹੈ ਇਹ, ਕਿ ਜਿਨ੍ਹਾਂ ਨੂੰ ਮਤਲਬ ਕੋਈ ਹੈ ਹੀ ਨਹੀਂ ਸ਼ਰਮ, ਸਿਰਫ ਕੁਰਸੀ ਚਾਹੀਦੀ ਹੈ। ਤੇ ਉਹਦੇ ਅਗੇਂਸਟ ਅਸੀਂ ਉਹ ਲੋਕ ਖੜੇ ਹਾਂ ਵੀ ਜਿਨ੍ਹਾਂ ਨੂੰ ਕੁਰਸੀ ਚਾਹੀਦੀ ਹੁੰਦੀ ਤਾਂ ਇਹਨਾਂ ਤੋਂ ਲੈ ਲੈਂਦੇ, ਸਾਰੇ ਦੇਣ ਨੂੰ ਤਿਆਰ ਹੈ। ਅਸੀਂ ਇਹਨਾਂ ਦੀ ਕੁਰਸੀ ਟਕਰਾ ਕੇ ਲੋਕਾਂ ਦੀ ਕੁਰਸੀ ਤੋਂ ਭਾਲਦੇ ਹਾਂ ਵੀ ਦੁਨੀਆ ਉੱਠੇ, ਦੁਨੀਆ ਜਾਗੇ। ਕੋਈ ਨਹੀਂ, ਇਲੈਕਸ਼ਨ ਹੈ, ਇਲੈਕਸ਼ਨ ਹੈ ਮੇਰੇ ਕੋਲ, ਠੀਕ ਹੈ, 8 ਸਾਲ ਦੀ ਏਜ ਹੈ, ਬਾਕੀ ਬਚਦਾ ਸਮਾਂ ਜਿਹੜਾ ਹੈਗਾ ਲਾਵਾਂਗੇ। ਸਟੇਟ ਸਾਡੇ ਸਾਹਮਣੇ ਬਰਬਾਦ, ਮੈਂ ਗੁਨਾਹਗਾਰੀ ਆਪਣੀ ਤਾਂ ਬੰਦਾ ਕੋਸ਼ਿਸ਼ ਕਰ ਮੁੜੀਏ।
ਬਿਲਕੁਲ, ਚੋਣ ਬਿਗਲ ਵਜਾ ਦਿੱਤਾ ਗਿਆ ਆ ਔਰ ਸੰਗਰੂਰ ਲੋਕ ਸਭਾ ਹਲਕੇ ਤੋਂ ਹੁਣ ਚੋਣ ਲੜਨ ਲਈ ਤਿਆਰ ਬਲਵਿੰਦਰ ਸਿੰਘ ਸੇਖੋਂ। ਆਉਂਦੇ ਸਮੇਂ ਦੇ ਵਿੱਚ ਲੁਧਿਆਣੇ ਵੀ ਕਹਿੰਦੇ ਕਿ ਜੇ ਭਾਰਤ ਭੂਸ਼ਣ ਆਸ਼ੂ ਵੀ ਆਉਂਦੇ ਨੇ ਔਰ ਬੈਂਸ ਵੀ ਆਉਂਦੇ ਨੇ ਤਾਂ ਉੱਥੇ ਜਾ ਕੇ ਵੀ ਚੋਣ ਲੜੀ ਜਾ ਸਕਦੀ ਹੈ। ਲੜਨ ਨੂੰ ਲੁਧਿਆਣਾ ਵੀ ਰਹਿ ਗਿਆ ਤੇ ਹੁਣ ਗਾਂਹ ਦੇਖਣਾ ਹੋਵੇਗਾ ਕੀ ਪ੍ਰੋਗਰਾਮ ਹੁੰਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one India Punjabi।
Subscribe to One India channel and never miss an update.